ਪੰਜਾਬ ਨੂੰ ਬਰਬਾਦ ਕਰਨ ਲਈ ਲਗਾਤਾਰ ਆਪਾਂ ਸੋਸ਼ਲ ਮੀਡੀਆ ਤੇ ਬਹੁਤ ਇਹੋ ਜਿਹੀਆਂ ਚੀਜ਼ਾਂ ਦੇਖਦੇ ਹਾਂ ਜਿਹੜੀਆਂ ਨੌਜਵਾਨਾਂ ਨੂੰ ਖਤਮ ਕਰਨ ਲਈ ਵੱਖਰੇ ਵੱਖਰੇ ਤਰ੍ਹਾਂ ਦੇ ਜਿਹੜੇ ਇਸ਼ਤਿਹਾਰ, ਦਵਾਈਆਂ ਤੇ ਪਤਾ ਨਹੀਂ ਕੀ ਕੀ ਪ੍ਰਮੋਟ ਜਿਹੜਾ ਲਗਾਤਾਰ ਕੀਤਾ ਜਾ ਰਿਹਾ ਤੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਨੂੰ ਵੇਚਿਆ ਵੀ ਜਾ ਰਿਹਾ ਤੇ ਜ਼ਿਆਦਾਤਰ ਲੋਕ ਸੋਸ਼ਲ ਮੀਡੀਆ ਤੇ ਆਉਂਦੀਆਂ ਐਡਾਂ ਨੂੰ ਵੇਖ ਕੇ ਉਹਨਾਂ ਦੀ ਖਰੀਦੋ ਫਰੋਖਤ ਵੀ ਕਰਦੇ ਆ। ਪਰ ਅੱਜ ਲੋੜ ਹੈਗੀ ਆ ਇਸ ਤੇ ਥੋੜੀ ਨਜ਼ਰਸਾਨੀ ਕਰਨ ਦੀ, ਖਾਸ ਕਰਕੇ ਸਰਕਾਰ ਨੂੰ ਵੀ ਤੇ ਸਾਡੇ ਆਮ ਲੋਕਾਂ ਨੂੰ ਵੀ ਬਚਣ ਦੀ ਜ਼ਰੂਰਤ ਹੈਗੀ ਹੈ। ਤੇ ਜੇ ਅਗਰ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਲਗਾਤਾਰ ਨਸ਼ਿਆਂ ਨੂੰ ਲੈ ਕੇ ਇੱਥੇ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵੀ ਚਲਾਈ ਗਈ ਹੈ, ਪਰ ਕਿਤੇ ਨਾ ਕਿਤੇ ਬਹੁਤ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਗਾਇਬ ਹੈ, ਜਿਹੜੀਆਂ ਸਾਡੇ ਸਮਾਜ ਨੂੰ ਜਾਂ ਸਾਡੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਦੱਸਣ ਦੀ ਜ਼ਰੂਰਤ ਵੀ ਹੈਗੀ ਹੈ। ਪਰ ਉਸ ਦੇ ਨਾਲ ਨਾਲ ਸਿਹਤ ਨੂੰ ਤੰਦਰੁਸਤ ਕਿਵੇਂ ਰੱਖਣਾ ਤੇ ਅਸੀਂ ਆਪਣਾ ਸਰੀਰ, ਬਾਡੀ ਕਿਵੇਂ ਬਣਾਉਣੀ ਹੈਗੀ ਹੈ, ਉਹਦੇ ਸੰਬੰਧ ਦੇ ਵਿੱਚ ਸਾਡੇ ਨਾਲ ਅੱਜ ਗੱਲਬਾਤ ਕਰਨ ਵਾਸਤੇ ਅਸੀਂ ਰਾਜ ਬਰਾੜ, ਜੋ ਕਿ ਫਿਟਨੈਸ ਟ੍ਰੇਨਰ ਹੈਗੇ, ਉਹਨਾਂ ਨੂੰ ਬੁਲਾਇਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਜੀ, ਤੁਹਾਡਾ ਧੰਨਵਾਦ ਜੀ ਮੈਨੂੰ ਇੱਥੇ ਬੁਲਾਉਣ ਦੇ ਲਈ। ਤੇ ਜਿਹੜੀ ਤੁਸੀਂ ਗੱਲ ਕੀਤੀ ਆ ਫਿਟਨੈਸ ਪ੍ਰਤੀ ਕਿ ਜਿਹੜੀ ਮਾਰਨਿੰਗ ਵਾਕ ਵਗੈਰਾ ਤੋਂ ਲੈ ਕੇ ਇੱਕ ਐਕਸਰਸਾਈਜ਼ ਤੱਕ, ਆਪਾਂ ਮਤਲਬ ਜਿਹੜਾ ਡੇਲੀ ਰੂਟੀਨ ਦੇ ਵਾ, ਜਿੱਦਾਂ ਕਿ ਸਵੇਰ ਉੱਠ ਕੇ ਮਾਰਨਿੰਗ ਵਾਕ ਤੇ ਉਸ ਤੋਂ ਬਾਅਦ
ਵੇਖ, ਬਿਲਕੁਲ ਜਿਵੇਂ ਇਹਨਾਂ ਨੇ ਦੱਸਿਆ ਹੈਗਾ, ਸਟਾਰਟ ਕੀਤਾ ਉਹਨਾਂ ਨੇ, ਵੇਖੋ ਬਹੁਤ ਵਾਕ ਹੈ ਜਿਹੜੀਆਂ ਸਵੇਰ ਸਟਾਰਟ ਕਰਨੀਆਂ ਹੁੰਦੀਆਂ, ਪਰ ਉਸ ਤੋਂ ਪਹਿਲਾਂ ਮੇਰਾ ਸਵਾਲ ਇਹਨਾਂ ਨੂੰ ਇਹੀ ਹੋਊਗਾ ਵੀ ਜਦੋਂ ਨੌਜਵਾਨ ਮੁੰਡੇ ਕੁੜੀਆਂ ਜਾਂ ਜਿਹੜੇ 40 ਤੋਂ 45 50 ਸਾਲ ਦੇ ਜਿਹੜੇ ਆਪਣੀ ਬਜ਼ੁਰਗ ਨਹੀਂ ਹੁੰਦੇ ਕਹਿ ਸਕਦੇ ਆ, ਉਮਰ ਦੇ ਤਕਾਜ਼ੇ ਮੁਤਾਬਕ ਉਹ ਆਪਦੀ ਸਿਹਤ ਨੂੰ ਫਿੱਟ ਰੱਖਣ ਵਾਸਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਕੀ ਕਰਨ ਦੀ ਜ਼ਰੂਰਤ ਹੈ?
ਸਭ ਤੋਂ ਪਹਿਲਾਂ ਤਾਂ ਇਹ ਹੈ ਜੀ, ਪਹਿਲਾਂ ਤਾਂ ਆਪਾਂ ਰੂਟੀਨ ਵਾਈਜ਼ ਜਿੱਦਾਂ ਕਿ ਸਵੇਰ ਉੱਠਣਾ, ਮਾਰਨਿੰਗ ਉੱਠਣ ਦੇ ਨਾਲ ਸਵੇਰ ਤੁਸੀਂ 1 ਤੋਂ 1.5 ਗਲਾਸ ਪਾਣੀ ਦਾ ਲੈ ਕੇ, ਉਸ ਤੋਂ ਬਾਅਦ ਜਿਵੇਂ ਤੁਹਾਡੇ ਨੇੜੇ ਗਰਾਊਂਡ ਆ, ਗਰਾਊਂਡ ਦੇ ਵਿੱਚ ਜਾ ਕੇ ਵਾਕ ਕਰਨੀ ਹੈ ਨਾ, ਤੇ ਵਾਕ ਦੇ ਨਾਲ ਨਾਲ ਹਲਕੀ ਐਕਸਰਸਾਈਜ਼, ਜਿੱਦਾਂ ਕਿ ਆਪਾਂ ਹਲਕੀ ਜੰਪਿੰਗ ਵਗੈਰਾ, ਜ਼ਿਆਦਾ ਨਹੀਂ, ਤੇ ਹੌਲੀ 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 ਰੂਟੀਨ ਵਾਈਜ਼ ਜਦੋਂ ਆਪਾਂ ਅੱਗੇ ਅੱਗੇ ਸਟੈਪ ਵਾਈਜ਼ ਸਟੈਪ ਇੱਥੇ ਚੱਲੇ ਜਾਵਾਂਗੇ, ਮਤਲਬ ਗਰਾਊਂਡ ਜਾਣ ਲੱਗ ਜਾਂਗੇ, ਗਰਾਊਂਡ ਨਾਲ ਟੱਚ ਹੋ ਜਾਂਗੇ, ਉਸ ਤੋਂ ਬਾਅਦ ਤੁਹਾਡਾ ਰੁਝਾਨ, ਤੁਹਾਡਾ ਮਨ ਗਰਾਊਂਡ ਨਾਲ, ਐਕਸਰਸਾਈਜ਼ ਨਾਲ ਲੱਗਣਾ ਸ਼ੁਰੂ ਹੋ ਜਾਊਗਾ। ਫਿਰ ਤੁਸੀਂ ਉਹਨੂੰ ਹੌਲੀ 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 ਵਧਾ ਸਕਦੇ ਹੋ ਐਕਸਰਸਾਈਜ਼। ਜੇ ਤੁਸੀਂ ਇੱਕੋ ਦਮ, ਮਤਲਬ ਜਦੋਂ ਆਪਾਂ ਜਾਂਦੇ ਆ ਇੱਕੋ ਦਮ ਐਕਸਰਸਾਈਜ਼ ਲਈ ਜ਼ਿਆਦਾ ਰੂਟੀਨ ਆਪਣਾ ਹੋ ਜਾਂਦਾ, ਤਾਂ ਉਹਦੇ 'ਚ ਵੀ ਕਈ ਬੰਦਿਆਂ ਨੂੰ ਇਦਾਂ ਹੁੰਦਾ ਕਿ ਆਪਣਾ ਜਦੋਂ ਆਪਾਂ ਐਕਸਰਸਾਈਜ਼ ਸ਼ੁਰੂ ਕਰਦੇ ਆ, ਜਿਹੜਾ ਸਰੀਰ ਆ, ਜਿਹੜੀ ਆਪਣੀ ਬਾਡੀ ਆ, ਇੱਕ ਥੋੜਾ ਥੋੜਾ ਹਲਕਾ ਹਲਕਾ ਦਰਦ ਮਹਿਸੂਸ ਕਰਦੀ ਆ।
ਜਦੋਂ ਉਹ 4 ਤੋਂ 5 ਦਿਨ ਬਾਅਦ ਮਤਲਬ ਆਪਣੀ ਰੂਟੀਨਸ ਵਾਈਜ਼ ਹੌਲੀ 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 ਉਹ ਸੈੱਟ ਹੁੰਦੀ ਆ, ਉਸ ਤੋਂ ਬਾਅਦ ਆਪਾਂ ਐਕਸਰਸਾਈਜ਼ ਵਧਾ ਸਕਦੇ ਹਾਂ। ਠੀਕ ਆ ਜੀ। ਦੂਜੀ ਗੱਲ ਇਹ ਆ ਵੀ ਜਿਹੜੀ ਤੁਸੀਂ ਕਹਿੰਦੇ ਸੋਸ਼ਲ ਮੀਡੀਆ ਵਾਲੀ ਗੱਲ ਆ ਨਾ, ਉਹਦੇ ਨਾਲ ਇਹ ਚੀਜ਼ ਹੈਗੀ ਆ, ਜਿਵੇਂ ਮੰਨ ਲਓ ਆਪਾਂ ਆਮ ਵੀਡੀਓ ਦੇਖਦੇ ਆ ਫਿਟਨੈਸ ਦੀਆਂ ਹਨਾ, ਉਹਦੇ ਵਿੱਚ ਨਾ ਕੋਈ ਜਿਹੜੇ ਪ੍ਰਚਾਰ ਆ, ਜਿਵੇਂ ਮੰਨ ਲਓ ਐਵਡੀਆਂ ਇਦਾਂ ਦੀਆਂ ਚੀਜ਼ਾਂ ਲੋਕੀ ਲੈ ਕੇ ਆ ਰਹੇ ਆ ਵੀ ਆਹ ਚੀਜ਼ ਖਾ ਲਓ, ਇਹਦੇ ਨਾਲ ਆਹ ਚੀਜ਼ ਹੋ ਜੂਗੀ ਇਦਾਂ। ਜਿਹੜਾ ਆਪਾਂ ਨੂੰ ਪਰਮਾਤਮਾ ਨੇ ਇੱਕ ਬਾਡੀ, ਇੱਕ ਸਰੀਰ ਆ, ਉਹਨੇ ਇੱਕ ਬਣਾ ਕੇ ਆਪਾਂ ਨੂੰ ਚੀਜ਼ ਦੇਤੀ ਆ, ਜੇ ਆਪਾਂ ਉਹਦੇ 'ਚ ਕੋਈ ਇਦਾਂ ਦੀਆਂ ਚੀਜ਼ਾਂ ਐਡ ਕਰਾਂਗੇ, ਮਤਲਬ ਡਿਸਪੋਜ਼ਲ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਐਨਰਜੀ ਦੇ ਲਈ, ਜਾਂ ਆਪਾਂ ਕੁਝ ਖਾਵਾਂਗੇ ਜਾਂ ਕੁਝ ਪੀਵਾਂਗੇ ਹਨਾ, ਉਹ ਕਿਸੇ ਨਾ ਕਿਸੇ ਹੱਦ ਤੱਕ ਆਪਣੇ ਸਰੀਰ ਲਈ ਕਿਤੇ ਨਾ ਕਿਤੇ ਆਪਣੀ ਹਾਂਜੀ।
ਮਤਲਬ ਘਾਤਕ ਸਿੱਧ ਹੁੰਦੇ ਆ। ਮਤਲਬ ਦਰਸ਼ਕੋ, ਜੇਕਰ ਆਪਾਂ ਗੱਲ ਕਰੀਏ ਇਹਨਾਂ ਨੇ ਜਿਹੜੀ ਐਡਾਂ ਦੀ ਗੱਲ, ਜਿਵੇਂ ਸੋਸ਼ਲ ਮੀਡੀਆ ਲਗਾਤਾਰ ਬਹੁਤ ਚੀਜ਼ਾਂ ਇਹੋ ਜਿਹੀਆਂ ਪਰੋਸੀਆਂ ਜਾ ਰਹੀਆਂ ਜਿਨ੍ਹਾਂ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ ਹੁੰਦਾ ਗਾ। ਪਰ ਜਦੋਂ ਆਪਾਂ ਕਈ ਵਾਰ ਚੀਜ਼ ਉਹਨੂੰ ਮੰਗਾ ਲੈਂਦੇ ਆ, ਫਿਰ ਆਪਾਂ ਉਹ 'ਤੇ ਕਈ ਵਾਰ ਉਹ 'ਤੇ ਜਦੋਂ ਕੁਝ ਲਿਖਿਆ ਹੁੰਦਾ ਉਹਦੇ ਮੁਤਾਬਕ ਪੜ੍ਹ ਕੇ ਆਪਾਂ ਲੈਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਦੇ ਜਿਹੜੇ ਸਾਈਡ ਇਫੈਕਟ ਹੈ ਉਹ ਬਾਅਦ ਦੇ ਵਿੱਚ ਪਤਾ ਲੱਗਦਾ ਕਿਸ ਤਰ੍ਹਾਂ ਦੇ ਹੁੰਦੇ ਆ। ਬਰਾੜ, ਜਿਵੇਂ ਤੁਸੀਂ ਚਲੋ ਫਿਟਨੈਸ ਦੇ ਰੂਪ ਦੇ ਵਿੱਚ ਟ੍ਰੇਨਰ ਵੀ ਹੋ, ਤੁਹਾਨੂੰ ਲੋਕ ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਮਿਲਦੇ ਹੈਗੇ ਆ ਹਨਾ?
ਹਾਂਜੀ ਹਾਂਜੀ।
ਤੇ ਤੁਸੀਂ ਕਿਸ ਤਰ੍ਹਾਂ ਦੀ ਖੁਰਾਕ ਦੇਣ ਦੀ ਤੁਸੀਂ ਉਹਨਾਂ ਨੂੰ ਸਿਫਾਰਿਸ਼ ਕਰਦੇ ਵੀ ਤੁਸੀਂ ਆਹ ਖੁਰਾਕ ਖਾਓ, ਤੁਹਾਡਾ ਸਰੀਰ ਹੈ ਜਿਹੜਾ ਫਿੱਟ ਰਹੂਗਾ?
ਪਹਿਲਾਂ ਤਾਂ ਇਹ ਚੀਜ਼ ਹੈਗੀ ਹੈ ਜੀ, ਪਹਿਲਾਂ ਜਿਹੜੀ ਮੋਨੋਪੋਲੀ ਆਪਾਂ ਘਰੇ ਪਹਿਲਾਂ ਤੁਸੀਂ ਆਮ ਹੀ ਆਪਣੇ ਚਲੋ ਹਰੇਕ ਘਰੇ ਪਹਿਲਾਂ ਆਪਾਂ ਲੱਸੀ, ਦਹੀਂ, ਮਤਲਬ ਜਿਹੜੀ ਦੇਸੀ ਆਪਣੀ ਖੁਰਾਕ, ਜਿਹੜੀ ਆਪਾਂ ਨੈਚੁਰਲੀ ਚੀਜ਼ਾਂ ਹਨਾ, ਉਹਦੇ ਲਈ ਪਹਿਲਾਂ ਆਪਾਂ ਨੂੰ ਆਉਣਾ ਪਊਗਾ। ਪਹਿਲਾਂ ਆਪਾਂ ਉਹ ਤੋਂ ਸ਼ੁਰੂ ਕਰਾਂਗੇ ਤੇ ਹੌਲੀ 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 ਜਿਵੇਂ ਮੰਨ ਲਓ ਜਿਹੜੀ ਚੀਜ਼ ਤੁਹਾਨੂੰ ਨੈਚੁਰਲੀ ਲੋੜ ਆ, ਆਪਣੀ ਬਾਡੀ ਨੂੰ ਪ੍ਰੋਟੀਨ ਦੀ ਜ਼ਿਆਦਾ ਲੋੜ ਹੁੰਦੀ ਹੈ। ਪ੍ਰੋਟੀਨ ਦੇ ਵਿੱਚ ਮਤਲਬ ਕਈ ਚੀਜ਼ਾਂ ਜਿਵੇਂ ਨੈਚੁਰਲੀ ਮਿਲਕ ਹੋ ਗਿਆ ਜਾਂ ਦਹੀਂ ਹੈਗਾ ਜਾਂ ਦਾਲਾਂ ਹੈਗੀਆਂ, ਇਹ ਚੀਜ਼ਾਂ 'ਚ ਨੈਚੁਰਲੀ ਪ੍ਰੋਟੀਨ ਆ, ਇਹਨਾਂ ਨੂੰ ਆਪਾਂ ਐਡ ਕਰਾਂਗੇ, ਆਪਣੀ ਬਾਡੀ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਵਧੂਗੀ, ਐਨਰਜੀ ਆਊਗੀ, ਆਟੋਮੈਟਿਕਲੀ ਤੁਹਾਡਾ ਮਨ ਆ ਜਿਹੜਾ ਇੱਧਰ ਨੂੰ ਐਕਸਰਸਾਈਜ਼ ਵਾਲੀ ਪਾਸੇ ਆਊਗਾ ਤੇ ਤੁਹਾਡੀ ਜਿਹੜੀ ਬਾਡੀ ਨੂੰ ਤੁਹਾਨੂੰ ਡੇ ਬਾਈ ਡੇ ਖੁਦ ਹੀ ਪਤਾ ਲੱਗਣ ਲੱਗ
ਵੀ ਐਨਰਜੀ ਜਿਹੜਾ ਲੈਣ ਵਾਸਤੇ ਸਾਡੇ ਘਰ ਵਿੱਚ ਸਾਰਾ
ਹਾਂ, ਸਾਰੀਆਂ ਚੀਜ਼ਾਂ ਆਪਣੇ ਘਰੇ ਹਾਜ਼ਰ ਨਹੀਂ।
ਹੈਗੀਆਂ ਵੀ ਸਾਨੂੰ ਬਾਹਰੋਂ ਲਿਆਉਣ ਦੀ ਲੋੜ
ਬਾਹਰੋਂ ਜਿਹੜੀਆਂ ਚੀਜ਼ਾਂ ਹੈਗੀਆਂ ਜੀ, ਜੇ ਤੁਸੀਂ ਮੰਨ ਲਓ ਕੋਈ ਚੀਜ਼ ਆਪਾਂ ਕੋਈ ਵੀ ਚੀਜ਼ ਕਰਦੇ ਆ, ਕੋਈ ਚੀਜ਼ ਲੈ ਕੇ ਆਉਣੇ, ਮੰਨ ਲਓ ਵਰਕਆਊਟ ਆ ਕੋਈ ਵੀ ਹੈ ਨਾ, ਜਿਵੇਂ ਤੁਸੀਂ ਐਨਰਜੀ ਅੱਜ ਕੱਲ ਰੈੱਡ ਬੁੱਲ ਵਗੈਰਾ, ਸਟੈਂਗ ਵਗੈਰਾ, ਇਹ ਚੀਜ਼ਾਂ ਆ ਗਈਆਂ ਮਾਰਕੀਟ 'ਚ ਨਾ, ਉਹਨੂੰ ਲੈ ਕੇ ਇੱਕ ਨੌਜਵਾਨ ਪੀੜ੍ਹੀ ਆ, ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਲੈਣਾ ਸ਼ੁਰੂ ਤਾਂ ਕਰ ਦਿੰਦੀ ਹੈ ਵੀ ਇਹ ਇੱਕ ਵਾਰੀ ਤਾਂ ਆਪਾਂ ਨੂੰ ਇਦਾਂ ਮਹਿਸੂਸ ਹੁੰਦਾ ਵੀ ਆਪਾਂ ਨੂੰ ਮਤਲਬ ਸਰੀਰ ਨੂੰ ਵੀ ਪਤਾ ਲੱਗਦਾ, ਪਰ ਉਹ ਕਿਤੇ ਨਾ ਕਿਤੇ ਜਾ ਕੇ ਆਪਣੇ ਲਈ ਸਾਈਡ ਇਫੈਕਟ ਉਹਨਾਂ ਦੇ ਉਹ ਚੀਜ਼ਾਂ ਦੇ ਹੈਗੇ।
ਸਾਈਡ ਇਫੈਕਟ ਆ। ਆਪਾਂ ਨੂੰ ਇਹ ਵੀ ਕਹਿ ਸਕਦੇ ਆ ਵੀ ਜਿਹੜਾ ਨਸ਼ੇ ਤੇ ਲੱਗਣ ਦਾ ਇੱਕ ਮੁੱਢਲਾ ਮਤਲਬ ਵੀ ਉਹ ਸਾਰਾ
ਪਹਿਲਾ ਸਟੈਪ ਆ ਬਰਾੜ ਸਾਹਿਬ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪਹਿਲਾ ਸਟੈਪ ਆ। ਪਹਿਲਾਂ ਆਪਾਂ ਉਹਨੂੰ ਕੀ ਕਰਦੇ ਆ ਵੀ ਮਤਲਬ ਆਪਾਂ ਜਿਵੇਂ ਸ਼ੋਅ ਆਫ ਲਈ ਵੀ ਜਿਵੇਂ ਆਪਾਂ ਮੰਨ ਲਓ ਰੈੱਡ ਬੁੱਲ ਲੈ ਲਈ ਆ ਜਾਂ ਸਟੈਂਗ ਲੈ ਲਈ ਆ ਜਾਂ ਇਹ ਇਦਾਂ ਦੀਆਂ ਚੀਜ਼ਾਂ, ਕੋਈ ਹੋਰ ਬਹੁਤ ਚੀਜ਼ਾਂ ਹੈਗੀਆਂ ਜਿਨ੍ਹਾਂ ਨੂੰ ਆਪਾਂ ਪੀਣਾ ਸ਼ੁਰੂ ਕਰ ਦਿੰਦੇ ਆ, ਪਰ ਉਹ ਕਿਤੇ ਨਾ ਕਿਤੇ ਜਾ ਕੇ ਹੌਲੀ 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 ਮਤਲਬ ਆਪਾਂ ਨੂੰ ਬਾਡੀ ਨੂੰ ਜਿਵੇਂ ਘੱਟ ਕੰਮ ਕਰਨ ਲੱਗ ਜਾਂਦੀਆਂ, ਫਿਰ ਆਪਾਂ ਉਹਦੇ ਤੋਂ ਨੈਕਸਟ ਸਟੈਪ ਵਾਲੇ ਪਾਸੇ ਆਉਂਦੇ ਆ।
ਹੋਰ ਜਿਹੜੀ ਜ਼ਿਆਦਾ ਉਹ ਤੋਂ ਕੋਈ ਸਟਰੋਂਗ ਹੋਊਗੀ
ਹਾਂ, ਸਟਰੋਂਗ ਉਹ ਚੀਜ਼ ਯੂਜ਼ ਕਰਦੇ ਆ, ਉਹ ਚੀਜ਼ਾਂ।
ਯੂਜ਼ ਕਰਦੇ ਹੈਗੇ
ਜਿਵੇਂ ਹੌਲੀ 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 ਫਿਰ ਇਹਨਾਂ ਦੀ ਐਡਿਕਸ਼ਨ ਆਪਾਂ ਨੂੰ ਵੱਧਦੀ ਜਾਂਦੀ ਹੈ।
ਪਰ ਜੇ ਚਲੋ ਤੁਸੀਂ ਤਾਂ ਬਤੌਰ ਜਿਮ ਵਗੈਰਾ ਲਗਾਉਂਦੇ ਲੋਕਾਂ ਨੂੰ, ਤੁਸੀਂ ਟ੍ਰੇਨਰ ਹੋ ਹਨਾ, ਵੀ ਬੜੇ ਪ੍ਰੋਡਕਟ ਵਗੈਰਾ ਆਉਂਦੇ ਆ ਤੇ ਲੋਕਾਂ ਨੂੰ ਉਹ ਸੁਜੈਸ਼ਨ ਵੀ ਦਿੱਤੀ ਜਾਂਦੀ, ਉਹ ਕਈ ਵਾਰ ਤਾਂ ਜਿਮ ਦੇ ਵਿੱਚ ਵੀ ਪਏ ਹੁੰਦੇ ਆ ਵੀ ਤੁਸੀਂ ਆਹ ਲਓ ਜੀ, ਤੁਹਾਡੇ ਨਾਲ ਬੜੇ ਡੌਲੇ ਡੋਲੇ ਬੜੇ ਬਣ ਜਾਣਗੇ, ਸਰੀਰ ਤੁਹਾਡਾ ਬਣ ਜਾਊਗਾ। ਉਹਨਾਂ ਦੀ ਵੀ ਕਿਤੇ ਨਾ ਕਿਤੇ ਜਾ ਕੇ ਤਾਂ ਸਾਈਡ ਇਫੈਕਟ ਹੈਗੀ ਆ।
ਸਾਰੀਆਂ ਚੀਜ਼ਾਂ ਹੀ ਜਿਹੜੀਆਂ ਆਪਾਂ ਨੂੰ ਮਤਲਬ ਇੱਕ ਨੈਚੁਰਲੀ ਚੀਜ਼ ਤੋਂ ਬਿਨਾਂ ਆਪਾਂ ਅਲੱਗ ਚੀਜ਼ ਤੋਂ ਬਿਨਾਂ ਆਪਾਂ ਲਵਾਂਗੇ ਕੋਈ ਵੀ ਚੀਜ਼, ਜਿਵੇਂ ਨੈਚੁਰਲੀ ਆਪਣੀ ਖੁਰਾਕ ਹੈਗੀ, ਉਹਦੇ ਤੋਂ ਪਾਸੇ ਆਪਾਂ ਕੁਝ ਵੀ ਚੀਜ਼ ਲਵਾਂਗੇ, ਕੋਈ ਵੀ ਪ੍ਰੋਡਕਟ, ਪ੍ਰੀ ਵਰਕਆਊਟ ਆ, ਪੋਸਟ ਵਰਕਆਊਟ ਆ, ਪ੍ਰੋਟੀਨ ਆ, ਗੇਨਰ, ਕੋਈ ਬਹੁਤ ਚੀਜ਼ਾਂ ਹੈਗੀਆਂ ਜਿਹੜੀਆਂ ਲੋਕੀ ਲੈਂਦੇ ਵੀ ਆ। ਤੇ ਜਿਹੜੇ ਮੇਰੇ ਵਰਗੇ, ਚਲੋ ਮੇਰੇ ਭਰਾ ਹੈਗੇ ਆ ਨਾ, ਇਸ ਲਾਈਨ ਦੇ ਆ, ਉਹ ਸਾਰੇ ਬੰਦੇ ਉਹਨਾਂ ਨੂੰ ਸੁਜੈਸਟ ਵੀ ਕਰਦੇ ਆ ਵੀ ਜਦੋਂ ਆਪਾਂ ਇੱਕ ਜਿਮ ਸ਼ੁਰੂ ਕਰਦੇ ਆ ਤਾਂ ਉਹਦਾ ਜਿਹੜਾ ਪਹਿਲਾ ਜਿਹੜਾ ਸਟੈਪ ਹੁੰਦਾ, ਜਦੋਂ 5 ਤੋਂ 10 ਦਿਨ ਐਕਸਰਸਾਈਜ਼ ਆਪਾਂ ਲਾ ਲੈਂਦੇ ਆ, ਉਸ ਤੋਂ ਬਾਅਦ ਉਹ ਸੁਜੈਸਟ ਕਰਦੇ ਆ ਵੀ ਭਾਜੀ, ਜੇ ਤੁਸੀਂ ਮੰਨ ਲਓ ਆਪਦਾ ਮਸਲ ਜਾਂ ਬਾਡੀ ਨੂੰ ਗੇਨ ਕਰਨਾ ਜਾਂ ਇਹਨਾਂ ਨੂੰ ਮਸਲ ਦੇ ਵਿੱਚ ਕਨਵਰਟ ਕਰਨਾ ਤਾਂ ਤੁਹਾਨੂੰ ਆਹ ਚੀਜ਼ ਲਓ।
ਵੀ ਆਹ ਤੁਸੀਂ ਲੈ ਲਓ।
ਚਲੋ ਉਹਨਾਂ ਦਾ ਇੱਕ ਬਿਜ਼ਨਸ ਆ, ਉਹਨਾਂ ਨੇ ਆਪਦਾ ਬਿਜ਼ਨਸ ਵੀ ਕਰਨਾ ਹੈਗਾ ਨਾ, ਪਰ ਫਿਰ ਵੀ ਆਪਾਂ ਆਪ ਸੋਚ ਸਮਝ ਕੇ ਇਹ ਚੀਜ਼ਾਂ ਤੋਂ ਜੇ ਆਪਾਂ ਮਤਲਬ ਜੇ ਉਹਦੀ ਥਾਂ ਤੇ ਆਪਾਂ ਨੈਚੁਰਲੀ ਚੀਜ਼ਾਂ ਬਹੁਤ ਹੈਗੀਆਂ, ਇਦਾਂ ਦੀਆਂ ਚੀਜ਼ਾਂ ਬਹੁਤ ਆ ਜਿਨ੍ਹਾਂ ਨੂੰ ਆਪਾਂ ਯੂਜ਼ ਕਰ ਸਕਦੇ ਹਾਂ ਤੇ ਆਪਣੀ ਵਧੀਆ ਆਪਾਂ ਮਤਲਬ ਸਿਹਤ ਇੱਕ ਤੰਦਰੁਸਤ, ਇੱਕ ਫਿੱਟ ਸਰੀਰ ਬਣਾ ਸਕਦੇ ਹਾਂ।
ਮਤਲਬ ਇਹ ਹੈਗਾ ਵੀ ਜੇ ਅਗਰ ਤੁਸੀਂ ਉਹ ਚੀਜ਼ਾਂ ਲੈਂਦੇ ਆ, ਜਿੰਨੇ ਚਿਰ ਤੁਸੀਂ ਲਈ ਜਾਓਗੇ ਓਨੇ ਚਿਰ ਤੁਹਾਡੀ ਸਿਹਤ ਸਹੀ ਰਹੂਗੀ, ਤੇ ਜਦੋਂ ਤੁਸੀਂ ਹਟ ਜਾਓਗੇ ਉਦੋਂ ਬਾਅਦ ਵਿੱਚ ਉਹ ਜਿਹੜੀ ਸਰੀਰ ਤੁਹਾਡਾ ਢਲ ਜਾਊਗਾ।
ਇਹ ਚੀਜ਼ ਦਾ ਇਹ ਚੀਜ਼ ਦਾ ਫਰਕ ਪੈਣਾ ਹੀ ਪੈਣਾ ਬਰਾੜ ਸਾਹਿਬ, ਜਦੋਂ ਆਪਾਂ ਕੋਈ ਚੀਜ਼ ਯੂਜ਼ ਕਰਦੇ ਹਾਂ, ਮੰਨ ਲਓ ਇੱਕ ਤੁਸੀਂ ਮੰਨ ਲਓ ਇੱਕ ਛੋਟੇ ਤੋਂ ਛੋਟਾ ਨਸ਼ਾ ਕਹਿ ਸਕਦੇ ਆ, ਜਿਵੇਂ ਆਪਾਂ ਆਮ ਲੋਕੀ ਸਿੰਪਲ ਕਹਿੰਦੇ ਚੈਨੀ ਖੈਨੀ ਆ ਜਾਂ ਕੋਈ ਇਦਾਂ ਦੀਆਂ ਕੂਲ ਲੈਬ ਵਗੈਰਾ ਆਉਂਦੀਆਂ, ਪਹਿਲਾਂ ਤਾਂ ਆਪਾਂ ਉਹਨਾਂ ਨੂੰ ਸ਼ੋਅ ਆਫ ਲਈ ਸਟਾਰਟ ਕਰ ਲੈਂਦੇ ਆ, ਫਿਰ ਉਹ ਕਿਤੇ ਨਾ ਕਿਤੇ ਆਪਣੇ ਬਾਡੀ ਦੇ ਵਿੱਚ ਘਰ ਕਰ ਜਾਂਦੀਆਂ, ਮਤਲਬ ਉਹ ਚੀਜ਼, ਉਹ ਨਸ਼ਾ ਜਾਂ ਕੁਝ ਵੀ ਆ ਹਨਾ, ਉਹ ਦੇਣਾ ਹਟ ਜਾਂਦੀਆਂ।
ਇਹ ਚੀਜ਼ਾਂ ਵੀ ਸਾਹਮਣੇ ਆਉਂਦੀਆਂ।
ਇਹ ਚੀਜ਼ਾਂ ਵੀ ਹੈਗੀਆਂ, ਜਿਵੇਂ ਮੰਨ ਲਓ ਪ੍ਰੋਡਕਟ ਆ ਜਿਹੜਾ ਤੁਸੀਂ ਯੂਜ਼ ਕਰੋਗੇ, ਇੱਕ ਪਹਿਲੇ ਦਿਨ ਯੂਜ਼ ਕਰਦੇ, ਦੂਜੇ ਦਿਨ ਉਹ ਸਟੈਪ ਬਾਈ ਸਟੈਪ ਉਹ ਚੀਜ਼ ਦਾ ਨਸ਼ਾ ਤੁਹਾਨੂੰ।
ਮਤਲਬ ਆਪਾਂ ਇਹ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ, ਪਤਾ ਨਹੀਂ ਹੁਣ ਚਲੋ ਹੋਰ ਵੀ ਕਿਤੇ ਹੋ ਸਕਦਾ, ਪਰ ਪੰਜਾਬ ਦੇ ਵਿੱਚ ਕੁਝ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਪਰੋਸੀਆਂ ਜਾ ਰਹੀਆਂ ਜਿਹੜੀ ਨੌਜਵਾਨੀ ਨੂੰ ਜਿਹੜੇ ਕੁਦਰਤੀ ਸਾਡੀ ਜਿਹੜੇ ਖੁਰਾਕ ਆ ਉਹ ਤੋਂ ਪਾਸੇ ਕਰਕੇ ਆਰਟੀਫਿਸ਼ੀਅਲ ਚੀਜ਼ ਦੇ ਵਿੱਚ ਲਾ ਕੇ ਉਹਨਾਂ ਨੂੰ ਮਤਲਬ ਕਮਜ਼ੋਰ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਫਿਟਨੈਸ ਤਾਂ ਬਾਅਦ ਦੇ ਵਿੱਚ ਕਹਿ ਸਕਦੇ ਉਹ ਪਹਿਲਾਂ ਜਦੋਂ ਉਹੋ ਜਿਹੇ ਪ੍ਰੋਡਕਟ ਖਾ ਲੈਂਦੇ ਆ ਤਾਂ ਉਹ ਬਾਅਦ ਦੇ ਵਿੱਚ ਕਮਜ਼ੋਰ ਹੋ ਜਾਂਦੇ।
ਉਹ ਚੀਜ਼ ਦਾ ਤੁਸੀਂ ਨਾ ਪਿਛਲੇ ਦਿਨਾਂ ਤੋਂ, ਕਾਫੀ ਦਿਨਾਂ ਤੋਂ ਇਹ ਚੀਜ਼ਾਂ ਆ ਰਹੀਆਂ ਸੋਸ਼ਲ ਮੀਡੀਆ ਤੇ। ਚਲੋ ਆਪਣੇ ਭਰਾ ਹੀ ਆ, ਕਿਸੇ ਨੂੰ ਮਾੜਾ ਤਾਂ ਨਹੀਂ ਕਹਿਣਾ ਚਾਹੀਦਾ ਕਿਉਂਕਿ ਉਹਨਾਂ ਦਾ ਵੀ ਇੱਕ ਬਿਜ਼ਨਸ ਆ। ਤੁਸੀਂ ਦੇਖੋ ਵੀ ਉਹ ਚੀਜ਼ਾਂ ਇਦਾਂ ਦੀਆਂ ਸ਼ੋਅ ਕਰਦੇ ਆ ਵੀ ਆਹ ਭਸਮਾ ਲੈ ਲਓ ਜੀ, ਆਹ ਚੀਜ਼ਾਂ ਖਾ ਲਓ, ਇਹਦੇ ਨਾਲ ਤੁਸੀਂ ਐਂ ਹੋ ਜਾਓਗੇ। ਮਤਲਬ ਤੁਸੀਂ ਕਿੰਨਾ ਟਾਈਮ ਉਹ ਚੀਜ਼ ਖਾ ਸਕਦੇ ਹੋ? 2 ਮਹੀਨੇ, 3 ਮਹੀਨੇ, 4 ਮਹੀਨੇ, ਆਖਰ ਕੋਈ ਲੰਬਾ ਤਾਂ ਨਹੀਂ, ਤੁਸੀਂ ਮੰਨ ਲਓ 2 ਸਾਲ, 4 ਸਾਲ ਤਾਂ ਨਹੀਂ ਖਾ ਸਕਦੇ। ਉਹ ਮਹਿੰਗੀਆਂ ਵੀ ਬੜੀਆਂ। ਤੇ ਦੂਜਾ ਜਿਹੜਾ ਉਹਨਾਂ ਦਾ ਜਿਹੜਾ ਸਾਈਡ ਇਫੈਕਟ ਆ, ਮਤਲਬ ਆਪਣੀ ਬਾਡੀ ਦੀ ਤਸੀਰ ਹੁੰਦੀ ਆ, ਕਿਸੇ ਦੀ ਬਾਡੀ ਠੰਡੀ ਆ, ਕਿਸੇ ਦੀ ਬਾਡੀ ਗਰਮ ਆ, ਮਤਲਬ ਤਸੀਰ ਵਾਈਜ਼ ਉਹ ਹਰੇਕ ਚੀਜ਼ ਨੂੰ, ਹਰੇਕ ਬਾਡੀ ਨੂੰ ਉਹ ਚੀਜ਼ਾਂ ਦੇ ਰਹੇ ਆ। ਉਹਦਾ ਲੀਵਰ ਤੇ ਵੀ ਇਫੈਕਟ ਆ, ਆਪਣੀ ਬਾਡੀ ਤੇ ਵੀ ਆ।
ਮੰਨ ਲਓ ਜਦੋਂ ਆਪਾਂ ਚੀਜ਼ ਨੂੰ, ਕੋਈ ਵੀ ਚੀਜ਼ ਯੂਜ਼ ਕਰਦੇ ਆ, ਉਹਦਾ ਸਾਈਡ ਇਫੈਕਟ ਆਪਾਂ ਨੂੰ ਥੋੜੇ ਟਾਈਮ ਬਾਅਦ ਜਾ ਕੇ ਹੀ ਪਤਾ ਲੱਗਦਾ। ਪਹਿਲਾਂ ਤਾਂ ਆਪਾਂ ਖਾਈ ਜਾਂਦੇ ਆ। ਮੰਨ ਲਓ ਜਦੋਂ ਇਹ ਆਪਣੀ ਬਾਡੀ ਦਾ ਮੇਨ ਪਾਰਟ ਹੈਗਾ ਲੀਵਰ, ਜਦੋਂ ਜ਼ਿਆਦਾ ਗਰਮੀ ਆਪਣੇ ਅੰਦਰ ਬਾਡੀ 'ਚ ਹੋ ਜੂਗੀ, ਤਸੀਰ ਗਰਮ ਹੋਊਗੀ, ਤਾਂ ਉਹ ਜਾ ਕੇ ਲੀਵਰ ਨੂੰ ਕਿਤੇ ਨਾ ਇਫੈਕਟ ਕਰੂਗੀ, ਹੈ ਨਾ।
ਲੀਵਰ ਦੇ ਵੀ ਇਫੈਕਟ ਕਰਦਾ।
ਜਦੋਂ ਲੀਵਰ ਦੇ ਤੇ ਮਤਲਬ ਇਫੈਕਟ ਕਰ ਗਈ, ਉਸ ਤੋਂ ਬਾਅਦ ਹੌਲੀ ਹੌਲੀ ਆਪਾਂ ਨੂੰ ਪ੍ਰੋਬਲਮਾਂ ਹੋਰ ਆਉਣੀਆਂ ਸ਼ੁਰੂ ਹੋ ਜਾਂਦੀਆਂ, ਨਾ ਕਿ ਆਪਣੀ ਇੱਕ ਮਤਲਬ ਆਪਾਂ ਸ਼ੋਅ ਆਫ ਵਾਲੀ ਬਾਡੀ ਆ, ਜਿਵੇਂ ਆਪਾਂ ਮਸਲ ਆ, ਉਹ ਚੀਜ਼ ਦਿਖਾਉਣ ਦੀ ਬਜਾਏ ਆਪਾਂ ਬਿਮਾਰੀਆਂ ਵੱਲ ਚਲੇ ਜਾਂਦੇ ਹਾਂ। ਹੌਲੀ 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 ਫਿਰ ਆਪਾਂ ਨੂੰ ਮਤਲਬ ਉਧਰੋਂ ਨਿਕਲ ਕੇ ਦੂਜੀ ਸਾਈਡ, ਮਤਲਬ ਜਿਵੇਂ ਬਿਮਾਰੀਆਂ ਵਾਲੇ ਪਾਸੇ ਆ ਜਾਂਦੇ ਆ। ਇੱਕ ਤਾਂ ਬਾਡੀ ਹੁੰਦੀ ਆ ਚੰਗੀ ਸਿਹਤ ਦੇਣ ਦੀ ਬਜਾਏ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਆਪਾਂ ਨੂੰ ਬਿਮਾਰੀਆਂ ਦੇ ਵੱਲ ਲੈ ਜਾਂਦੀਆਂ।
ਮਤਲਬ ਇਹਦਾ ਮਤਲਬ ਇਹ ਹੈਗਾ ਵੀ ਜੇ ਤੁਸੀਂ ਕੁਦਰਤੀ ਖੁਰਾਕ ਖਾਂਦੇ ਹੈਗੇ ਆ ਤਾਂ ਤੁਹਾਡਾ ਸਰੀਰ ਆ ਜਿਹੜਾ, ਤੁਸੀਂ ਨਾਲ ਉਹਦੇ ਐਕਸਰਸਾਈਜ਼ ਕਰਦੇ ਆ ਤਾਂ ਜਿਹੜੇ ਡੌਲੇ ਛੋਲੇ ਜਿਵੇਂ ਤੁਹਾਡੇ ਬਣੇ ਆ ਵੀ ਬਣ ਸਕਦੇ ਆ, ਇਹ ਕੋਈ ਦੂਜੀ ਗੱਲ ਨਹੀਂ, ਹਨਾ?
ਨਹੀਂ, ਇਹ
ਤੁਸੀਂ ਕਦੇ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕੋਈ ਇਸ ਤਰ੍ਹਾਂ ਦਾ ਕੋਈ ਪ੍ਰੋਡਕਟ ਤਾਂ ਯੂਜ਼?
ਨਹੀਂ, ਆਪਾਂ ਨੇ ਅੱਜ ਤੱਕ ਜੀ, ਮੈਨੂੰ 12-13 ਸਾਲ ਤੋਂ ਪਹਿਲਾਂ ਜਿਮ ਤੇ 3 ਤੋਂ 4 ਸਾਲ ਹੋ ਗਏ ਮੈਂ ਕ੍ਰੋਸਫਿਟ ਐਕਸਰਸਾਈਜ਼ ਨਾਲ, ਮਤਲਬ ਜਿਵੇਂ ਰੂਟੀਨ ਵਾਈਜ਼ ਆਪਣੀ ਜਿਹੜੀ ਮਤਲਬ ਗਰਾਊਂਡ ਲੈਵਲ, ਗਰਾਊਂਡ ਜਿਹੜੀ ਐਕਸਰਸਾਈਜ਼ ਆ, ਪੁਸ਼ ਅਪ ਹੋ ਗਈ ਜਿਵੇਂ, ਮਤਲਬ ਇਹਦੇ ਨਾਲ ਆਪਾਂ ਜੁੜਿਆ ਨੂੰ ਮੈਨੂੰ 3 ਤੋਂ 4 ਸਾਲ ਹੋ ਗਏ। ਤੇ ਪਹਿਲਾਂ ਜਿਮ ਨਾਲ ਵੀ ਮੈਂ 10 ਤੋਂ 12 ਸਾਲ ਲਗਾਤਾਰ ਰੂਟੀਨ ਦੇ ਵਿੱਚ ਰਿਹਾ, ਪਰ ਆਪਾਂ ਇਦਾਂ ਦਾ ਕੋਈ ਪ੍ਰੋਡਕਟ ਨਹੀਂ ਲਿਆ ਗਾ। ਜਿਹੜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ ਬਰਾੜ ਸਾਹਿਬ, ਇਹ ਚੀਜ਼ ਹੈਗੀ ਹੈ, ਇਹ ਕੁਦਰਤੀ ਚੀਜ਼ਾਂ, ਇਹ ਪ੍ਰਮਾਤਮਾ ਦੀ ਦੇਣ ਆ। ਜਿਹੜਾ ਤੁਹਾਡਾ ਸਰੀਰ ਹੈ ਨਾ, ਤੁਹਾਨੂੰ ਪ੍ਰਮਾਤਮਾ ਦੀ ਦੇਣ ਆ। ਤੁਸੀਂ ਮਤਲਬ ਜਿਹੜੀ ਡਿਸਪੋਜ਼ਲ ਚੀਜ਼ ਯੂਜ਼ ਕਰੋਗੇ, ਮਤਲਬ ਕੋਈ ਚੀਜ਼ ਲਿਆ ਕੇ ਉਹਨੂੰ ਉਹਦੇ ਰਿਜ਼ਲਟ ਲਈ, ਉਹ ਕੁਝ ਟਾਈਮ ਲਈ ਹੈ। ਜੇ ਤੁਸੀਂ ਲੰਮਾ ਟਾਈਮ ਮਤਲਬ ਇਹ ਚੀਜ਼ਾਂ ਸਰੀਰ ਬਣਾ ਕੇ ਰੱਖਣਾ ਜਾਂ ਉਹਨੂੰ ਸੁੰਦਰਤਾ ਉਹਦੀ ਦਿਖਾਉਣੀ ਆ ਜਾਂ ਮਤਲਬ ਤੁਹਾਡੇ ਡੋਲੇ ਛੋਲੇ ਜਿਵੇਂ ਤੁਸੀਂ ਕਹਿੰਦੇ ਆ ਇਹ ਚੀਜ਼ਾਂ ਚਾਹੀਦੀਆਂ, ਤਾਂ ਤੁਸੀਂ ਗਲਤ ਚੀਜ਼ਾਂ ਨਾ ਯੂਜ਼ ਕਰੋ। ਨੈਚੁਰਲੀ ਰਹੋਗੇ। ਜਦੋਂ ਤੁਸੀਂ ਮੰਨ ਲਓ ਐਕਸਰਸਾਈਜ਼ ਛੱਡਤੀ, ਗਰਾਊਂਡ ਵੀ ਨਹੀਂ ਜਾਂਦੇ, ਤੁਹਾਡੇ ਕੋਲ ਚਲੋ ਆਪਦੀ ਜਿਹੜੀ ਤੁਸੀਂ ਮਤਲਬ ਆਪਦੀ ਲਾਈਫ 'ਚ ਬਿਜ਼ੀ ਹੋ ਗਏ ਹਨਾ, ਹੋ ਜਾਂਦੀਆਂ ਸਾਰੀਆਂ, ਸਾਰਿਆਂ ਨੂੰ ਹਰੇਕ ਬੰਦੇ ਨੂੰ ਮਜਬੂਰੀਆਂ ਆਉਂਦੀਆਂ, ਪਰ ਜਦੋਂ ਤੁਸੀਂ ਸਟਾਰਟ ਕਰੋਗੇ ਦੁਬਾਰੇ 2 ਸਾਲਾਂ ਬਾਅਦ, 3 ਸਾਲਾਂ ਬਾਅਦ, ਉਹੀ ਸਰੀਰ ਤੁਹਾਡਾ ਦੁਬਾਰੇ ਝਲਕੂਗਾ। ਤਾਂ ਆਪਾਂ ਨੂੰ, ਮੈਨੂੰ ਇੱਥੇ ਤੁਹਾਡੇ ਨਾਲ ਚਲੋ ਵਿਚਰਦਿਆਂ ਨੂੰ ਬਹੁਤ ਟਾਈਮ ਹੋ ਗਿਆ, ਲੰਬਾ ਟਾਈਮ ਹੋ ਗਿਆ। ਮਤਲਬ ਇਹ ਪ੍ਰਮਾਤਮਾ ਦੀ ਜਿਹੜੀ ਦੇਣ ਹੁੰਦੀ ਆ, ਜਿਹੜੀ ਇਹ ਬਾਡੀ ਆ ਨਾ, ਉਹ ਤੁਹਾਡੀ ਉਦਾਂ ਹੀ ਰਹੂਗੀ ਜੇ ਤੁਸੀਂ ਨੈਚੁਰਲੀ ਆ। ਤੁਹਾਨੂੰ ਪਤਾ ਹੋ ਸਕਦਾ ਮੈਨੂੰ ਤਾਂ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਮਿਲਦਿਆਂ ਨੂੰ, ਇਦਾਂ ਹੀ ਆ ਇਹ ਸਰੀਰ ਆ ਜਿਹੜਾ ਆਪਣਾ, ਇਦਾਂ ਹੀ ਆ।
ਮਤਲਬ ਨੈਚੁਰਲੀ ਤੁਸੀਂ ਖੁਰਾਕ ਖਾਂਦੇ ਆ, ਨੈਚੁਰਲੀ ਸਾਰੀ ਜਿਹੜੀ ਵਰਜਿਸ਼ ਕਰਦੇ ਹੈਗੇ ਆ, ਇਹਦੇ ਕਰਕੇ ਤੁਸੀਂ ਪ੍ਰੋਪਰ ਉਵੇਂ ਹੀ ਮਤਲਬ
ਹਾਂਜੀ, ਪ੍ਰੋਪਰ, ਮਤਲਬ ਉਹ ਜਿਹੜੀ ਫਿਟਨੈਸ ਆ ਤੁਹਾਡੀ ਬਰਕਰਾਰ ਰਹਿੰਦੀ ਹੈ। ਪਤਾ ਕੀ ਗੱਲ ਹੈ, ਤੁਸੀਂ ਗਰਾਊਂਡ ਮੰਨ ਲਓ ਤੁਸੀਂ ਕੁਝ ਨਹੀਂ ਕਰ ਸਕਦੇ, ਮੰਨ ਲਓ ਤੁਹਾਡੇ ਕੋਲ ਅੱਜ ਕੱਲ ਦੇ ਮਤਲਬ ਇਹ ਟਾਈਮ 'ਚ ਜਿਹੜਾ ਮਤਲਬ ਸਮਾਂ ਹੀ ਹੈ ਨਹੀਂ ਲੋਕਾਂ ਕੋਲ। ਤੇ ਉਹ ਕਹਿੰਦੇ ਜੇ ਤੁਸੀਂ ਕਿਸੇ ਨਾਲ ਗੱਲ ਕਰੋਗੇ ਵੀ ਮਤਲਬ ਐਕਸਰਸਾਈਜ਼ ਕਰੋ, ਉਹਨਾਂ ਨੇ ਕਹਿਣਾ ਸਾਡੇ ਕੋਲ ਸਮਾਂ ਹੈ ਨਹੀਂ। ਤੁਹਾਡੇ ਕੋਲ ਬਿਲਕੁਲ ਨਹੀਂ ਸਮਾਂ ਹੈਗਾ। ਤੁਸੀਂ ਸਵੇਰ ਜਲਦੀ ਉੱਠਣਾ ਹੀ ਸ਼ੁਰੂ ਕਰ ਦਿਓ। ਸਵੇਰ ਜਲਦੀ ਉੱਠੋਗੇ, ਹੌਲੀ ਹੌਲੀ ਤੁਸੀਂ ਮਤਲਬ ਗਰਾਊਂਡ ਜਾਣਾ ਸ਼ੁਰੂ ਕਰ ਦਿਓ। ਗਰਾਊਂਡ ਜਾਣਾ ਸ਼ੁਰੂ ਕਰੋਗੇ, ਸਟੈਪ ਵਾਈਜ਼ ਹੌਲੀ ਹੌਲੀ ਐਕਸਰਸਾਈਜ਼ ਸ਼ੁਰੂ ਕਰ ਦਿਓ। ਜਦੋਂ ਤੁਹਾਡੀ ਐਕਸਰਸਾਈਜ਼ ਸ਼ੁਰੂ ਹੋ ਗਈ ਤੇ ਤੁਸੀਂ ਖਾਦ ਖੁਰਾਕ ਵੱਲੀ, ਆਪਣੇ ਸਰੀਰ ਵੱਲੀ, ਕੀ ਚੀਜ਼ ਆਪਾਂ ਨੂੰ ਮਾੜੀ ਆ ਸਰੀਰ ਨੂੰ, ਕੀ ਚੰਗੀ ਆ, ਉਹ ਹੌਲੀ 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 ਤੁਸੀਂ ਆਪੇ ਹੀ ਉਹਦੇ ਵੱਲ ਚਲੇ ਜਾਓਗੇ।
ਜਿਹੜੀ ਐਕਸਰਸਾਈਜ਼ ਆ, ਇਹ ਵੀ ਇੱਕ ਭਗਤੀ ਆ। ਇਹ ਲੰਬੇ ਸਮੇਂ ਲਈ ਆ। ਜੇ ਆਪਾਂ ਕਹੋਗੇ ਮੈਂ ਮਹੀਨਾ ਜਾ ਕੇ ਗਰਾਊਂਡ, 2 ਮਹੀਨੇ, 4 ਮਹੀਨੇ ਜਾ ਕੇ ਫਿੱਟ ਹੋ ਜੂੰ ਜਾਂ ਇਦਾਂ ਹੋ ਜੂਗਾ, ਉਹ ਕੁਝ ਨਹੀਂ ਹੋਣਾ।
ਤੁਹਾਨੂੰ ਇਹੋ ਜਿਹੇ ਲੋਕ ਵੀ ਮਿਲਦੇ ਨੇ ਬਤੌਰ ਟ੍ਰੇਨਰ, ਕਹਿੰਦੇ ਨੇ ਕਿ ਮਹੀਨੇ ਦੇ ਵਿੱਚ ਸਾਨੂੰ ਸੈੱਟ ਕਰ ਦਿਓ ਪੂਰਾ।
ਉਹ ਕਹਿੰਦੇ ਪਹਿਲਾਂ ਹੀ ਉਹਨਾਂ ਦੀ ਗੱਲ ਹੀ ਇਹ ਹੁੰਦੀ ਆ। ਚਲੋ ਮੈਂ ਐਕਸਰਸਾਈਜ਼ ਵੀ ਲਵਾਉਣਾ, ਫੈਮਲੀਆਂ ਨੂੰ ਵੀ ਲਵਾਉਣਾ, ਪਰਸਨਲੀ ਵੀ ਟ੍ਰੇਨ ਕਰਦਾ। ਹੁਣ ਮੇਰੇ 4 ਤੋਂ 5 ਬੈਚ ਚੱਲ ਰਹੇ ਆ, ਮਤਲਬ ਆਪਾਂ ਉਹਨਾਂ ਨੂੰ ਪਰਸਨਲੀ ਵੀ ਟ੍ਰੇਨ ਕਰਦੇ ਆ। ਸਭ ਤੋਂ ਪਹਿਲਾ ਪੁਆਇੰਟ ਉਹਨਾਂ ਦਾ ਇਹੀ ਹੁੰਦਾ ਵੀ ਆਪਾਂ ਜੀ 15 ਦਿਨਾਂ ਚ, 15-20 ਦਿਨਾਂ ਚ ਮਤਲਬ ਆਪਾਂ ਫਿੱਟ ਹੋ ਜਾਂਗੇ ਜਾਂ ਆਪਾਂ ਮਹੀਨੇ 'ਚ ਫਿੱਟ ਹੋ ਜਾਂਗੇ।
15-20 ਦਿਨਾਂ ਚ
ਜੇ ਆਪਾਂ ਇੰਨੀ ਜਲਦੀ ਫਿੱਟ ਹੋ ਸਕਦੇ ਹੋਈਏ ਤਾਂ ਜਿਹੜੇ ਅਨਫਿਟ ਲੋਕ ਆ, ਤੁਸੀਂ ਦੇਖੋ ਕਿੰਨੇ ਲੋਕ ਆ, ਤੇ ਉਹ ਕੋਈ ਅਨਫਿਟ ਨਾ ਹੋਵੇ, ਉਹ ਸਾਰੇ ਫਿੱਟ ਹੀ ਹੋਣ। ਪਰ ਇਹ ਚੀਜ਼ ਹੈਗੀ ਆ, ਤੁਸੀਂ ਐਕਸਰਸਾਈਜ਼ ਵੀ ਲਾਉਣੇ ਆ, ਤੁਹਾਡੀ ਖਾਧ ਖੁਰਾਕ ਕੀ ਆ, ਤੁਸੀਂ ਕੀ ਖਾਂਦੇ ਹੋ, ਕਿੰਨੇ ਵਜੇ ਸੌਂਦੇ ਹੋ, ਕਿੰਨੇ ਵਜੇ ਉੱਠਦੇ ਹੋ, ਸਾਰਾ ਟਾਈਮ ਟੇਬਲ ਹੁੰਦਾ ਪ੍ਰੋਪਰ।
ਤੁਸੀਂ ਉਹ ਦਿੰਦੇ ਆ ਟਾਈਮ?
ਟਾਈਮ ਟੇਬਲ, ਹਾਂਜੀ। ਉਹ ਜਿਹੜਾ ਡਾਈਟ ਚਾਰਟ ਵਗੈਰਾ, ਮੈਂ ਥੋੜਾ ਇੱਕ ਇਹ ਡਾਈਟ ਚਾਰਟ ਤੇ ਵੀ ਥੋੜੀ ਮਤਲਬ ਦੱਸ ਦਿੰਦਾ ਤੁਹਾਨੂੰ। ਡਾਈਟ ਚਾਰਟ ਦੇ ਵਿੱਚ ਜਦੋਂ ਤੁਸੀਂ ਜ਼ਿਆਦਾ ਜਾਓਗੇ ਨਾ ਡੀਪਲੀ, ਤਾਂ ਤੁਸੀਂ ਉਲਝ ਜਾਂਦਾ ਬੰਦਾ ਵੀ ਆਹ ਖਾਣਾ, ਇਹ ਨਹੀਂ ਖਾਣਾ। ਪਹਿਲਾਂ ਤੁਸੀਂ ਨਾ ਜਿਹੜੇ 1, 2, 4 ਪੁਆਇੰਟ ਹੈਗੇ ਆ, ਮਤਲਬ ਉਹਨਾਂ ਤੇ ਕੰਮ ਕਰੋ। ਸਵੇਰ ਉੱਠਣਾ, ਪਾਣੀ ਪੀਓ, ਠੀਕ ਆ, ਥੋੜਾ ਐਕਸਰਸਾਈਜ਼ ਲਈ ਮਤਲਬ ਗਰਾਊਂਡ ਜਾਣਾ ਸ਼ੁਰੂ ਕਰ ਦਿਓ, ਵਾਕ ਕਰੋਗੇ ਹੌਲੀ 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 ਹੌਲੀ। ਫਿਰ ਤੁਸੀਂ ਰਾਤ ਨੂੰ ਖਾਣਾ ਖਾਂਦੇ ਹੋ ਤੇ ਵਾਕ ਜ਼ਰੂਰ ਕਰੋ, ਭਲਾਂ ਦੀ ਥੋੜੀ ਕਰੋ ਤੇ ਭਲਾਂ ਦੀ ਜ਼ਿਆਦਾ ਕਰੋ, ਜਿਹਦੇ ਨਾਲ ਤੁਹਾਡਾ ਖਾਣਾ ਡਾਈਜੈਸਟ ਹੋਊਗਾ। ਜੇ ਤੁਹਾਡਾ ਖਾਣਾ ਪ੍ਰੋਪਰ ਡਾਈਜੈਸਟ ਹੁੰਦਾ ਹੈਗਾ ਤੇ ਬਾਡੀ ਤਾਂ ਤੁਹਾਡੀ ਆਪਣੇ ਆਪ ਹੀ ਜ਼ਿਆਦਾ ਵਰਕ ਕਰੂਗੀ। ਤੇ ਜੇ ਤੁਸੀਂ ਮਤਲਬ ਜਿਹੜਾ ਤੁਹਾਡਾ ਖਾਣਾ ਜਲਦੀ ਡਾਈਜੈਸਟ ਹੋਊਗਾ ਤਾਂ ਲੀਵਰ ਵੀ ਵਧੀਆ ਰਹੂਗਾ। ਤੇ ਜੇ ਲੀਵਰ ਵਧੀਆ ਰਹੂਗਾ, ਮੇਨ ਗੱਲ ਹੈਗੀ ਆਪਣੀ ਬਾਡੀ ਦੇ ਵਿੱਚ ਲੀਵਰ ਮੇਨ ਫੰਕਸ਼ਨ, ਉਹਨੇ ਹੀ ਸਾਰਾ ਕੁਝ ਕਰਨਾ। ਤੇ ਜੇ ਲੀਵਰ ਤੰਦਰੁਸਤ ਹੋਊਗਾ ਤਾਂ ਤੁਸੀਂ ਆਟੋਮੈਟਿਕਲੀ ਤੰਦਰੁਸਤ ਰਹੋਗੇ।
ਤੇ ਕਿਤੇ ਨਾ ਕਿਤੇ ਜਾ ਕੇ ਤਾਂ ਮੇਰੇ ਖਿਆਲ ਚਲੋ ਇਹ ਤਾਂ ਆਪਣੀ ਨੈਚੁਰਲ ਖੁਰਾਕ ਹੋ ਗਈ ਹੈ ਨਾ, ਪਰ ਤਲੀਆਂ ਵੀਆਂ ਚੀਜ਼ਾਂ ਵੀ ਕਿਤੇ ਸਰੀਰ ਨੂੰ ਅਨਫਿਟ ਕਰਦੀਆਂ।
ਤੁਸੀਂ ਬਹੁਤ ਸੋਹਣਾ ਵਧੀਆ ਪੁਆਇੰਟ ਆ ਤੁਹਾਡਾ ਇਹ। ਜੇ ਆਪਾਂ ਕਿਸੇ ਨੂੰ ਰੋਕਦੇ ਆ ਨਾ, ਵੀ ਜੇ ਆਪਾਂ ਕਿਸੇ ਨੂੰ ਕਹਾਂਗੇ ਵੀ ਆਹ ਚੀਜ਼ ਨਾ ਖਾਓ, ਤੇ ਉਹ ਪਹਿਲਾਂ ਇਹ ਉਹਦਾ ਇਹੀ ਕੁਐਸਚਨ ਹੁੰਦਾ ਯਾਰ ਵੀ ਇਹ ਖਾਣਾ ਕਿਹੜਾ ਮੈਂ ਐਂ ਹੋ ਜਾਊਗਾ। ਜੇ ਮੰਨ ਲਓ ਮਿੱਠੇ ਤੋਂ ਤੁਸੀਂ ਕਿਸੇ ਨੂੰ ਕਹੋਗੇ ਵੀ ਯਾਰ ਮਿੱਠਾ ਨਾ ਖਾਓ, ਉਹ ਮੈਂ ਕਿਹੜਾ ਜ਼ਿਆਦਾ ਖਾਣਾ, ਮੈਂ ਕਿੰਨਾ ਖਾਣਾ ਕਿਤੇ। ਪਰ ਉਹਨਾਂ ਦਾ ਟਾਈਮ ਪਾ ਕੇ ਉਹ ਚੀਜ਼ਾਂ ਦਾ ਕਿਤੇ ਨਾ ਕਿਤੇ ਜਾ ਕੇ ਬਾਡੀ ਤੇ ਅਸਰ ਹੁੰਦਾ ਹੀ ਹੁੰਦਾ। ਜਿਹੜੀ ਤੁਸੀਂ ਤਲੀ ਚੀਜ਼ ਦੀ ਗੱਲ ਕਰਦੇ ਆ, ਇਹਦਾ ਜਿਹੜਾ ਡਾਈਜੈਸਟ ਟਾਈਮ ਆ, ਮੰਨ ਲਓ ਜਿਹੜੀ ਤੁਸੀਂ ਨੈਚੁਰਲੀ ਚੀਜ਼ ਖਾਂਦੇ ਹੋ ਤੇ ਉਹਦੇ ਮੁਕਾਬਲੇ ਉਹਦਾ ਟਾਈਮ ਜ਼ਿਆਦਾ ਹੈਗਾ। ਜਦੋਂ ਡਾਈਜੈਸਟ ਤੇ ਜ਼ਿਆਦਾ ਟਾਈਮ ਲੱਗੂਗਾ, ਲੀਵਰ ਤੇ ਵੀ ਪ੍ਰੈਸ਼ਰਾਈਜ਼ ਹੋਊਗਾ, ਲੀਵਰ ਤੇ ਵੀ ਮਤਲਬ ਜੇ ਉਹਨੂੰ ਡਾਈਜੈਸਟ ਕਰਨ ਲਈ ਸਮਾਂ ਵੱਧ ਲੱਗੂਗਾ, ਤੇ ਜੇ ਸਮਾਂ ਵੱਧ ਲੱਗੂਗਾ ਤਾਂ ਉਹਨੂੰ ਵੀ ਤਕਲੀਫ ਆਊਗੀ, ਤੇ ਜੇ ਉਹਨੂੰ ਤਕਲੀਫ ਆਊਗੀ ਤਾਂ ਤੁਹਾਡੇ ਸਰੀਰ ਨੂੰ ਵੀ ਤਕਲੀਫ ਆਊਗੀ।
ਬਿਲਕੁਲ, ਇਹ ਹੈ ਵੀ ਦੋਸਤੋ, ਕਿਉਂਕਿ ਚਲੋ ਟ੍ਰੇਨਰ ਨੂੰ ਲਿਆਉਣ ਦਾ ਮਤਲਬ ਇਹ ਸੀਗਾ ਵੀ ਅਸੀਂ ਥੋੜਾ ਹਟ ਕੇ ਪ੍ਰੋਗਰਾਮ ਦੇਣ ਲੱਗੇ ਆ। ਰੋਜ਼ ਖਬਰਾਂ ਹੀ ਉਧਰ ਆਹ ਹੋ ਗਿਆ ਤੇ ਲੀਡਰਾਂ ਨੇ ਆਹ ਕਹਿਤਾ, ਉਹ ਚੀਜ਼ਾਂ ਵਿਖਾਉਂਦੇ ਆ, ਪਰ ਸਾਨੂੰ ਇਹ ਸੀ ਸਿਹਤ ਨਾਲ ਸਾਡਾ ਦੋਸਤ ਹੈ। ਇਹ ਲਗਾਤਾਰ ਲੋਕਾਂ ਨੂੰ ਟ੍ਰੇਨਡ ਵੀ ਕਰਦਾ ਹੈਗਾ, ਘਰਾਂ ਜਾ ਕੇ ਵੀ, ਉਂਝ ਵੀ, ਜਿਵੇਂ ਵੀ ਹੋ ਸਕਦਾ ਵੀ ਕਹਿੰਦਾ ਤੁਹਾਡੀ ਸਿਹਤ ਸੋਹਣੀ ਰਹਿਣੀ ਚਾਹੀਦੀ ਹੈ, ਕਿਉਂਕਿ ਤੁਸੀਂ ਆਪ ਦੇਖ ਸਕਦੇ ਹੋ ਬੜਾ ਸਿਹਤ ਪੱਖੋਂ ਵੀ ਠੀਕ ਹੈ। ਪਰ ਜਿਹੜੇ ਲੋਕ ਫਾਸਟ ਫੂਡ ਖਾਂਦੇ ਹੈਗੇ ਆ, ਮਤਲਬ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹੀ ਖਾਂਦੇ ਆ, ਪੀਜ਼ਾ ਖਾ ਲਿਆ, ਬਰਗਰ ਖਾ ਲਏ, ਉਹਦੇ ਨਾਲ ਨਾਲ ਫਿਰ ਉਹ ਜਿਹੜੇ ਉਹ ਦੂਜੇ ਕੋਕ ਵਗੈਰਾ ਵੀ ਪੀਤੇ ਜਾਂਦੇ ਆ ਨਾ, ਜੇ ਕੋਕ ਪੀਂਦੇ ਤਾਂ ਜਾ ਕੇ ਕਿਤੇ ਜਾ ਕੇ ਉਹ ਡਾਈਜੈਸਟ ਹੁੰਦਾ ਜਿਹੜਾ ਤੁਹਾਡੇ ਮੁਤਾਬਕ, ਉਹ ਸਮਾਂ ਲੰਮਾ ਲੈਂਦੇ ਆ, ਉਹਦੇ ਨਾਲ ਸਾਈਡ ਇਫੈਕਟ ਬਹੁਤ ਜ਼ਿਆਦਾ ਸਰੀਰ ਨੂੰ ਹਨਾ।
ਤੁਸੀਂ ਇੱਕ ਚੀਜ਼ ਦੇਖੋ ਜੀ, ਇਹ ਜਿਹੜਾ ਆਪਣੇ ਕੁਝ ਸਮਾਂ ਪਹਿਲਾਂ ਚੱਲ ਜਾਓ 10-15 ਸਾਲ ਪਹਿਲਾਂ, ਆਪਣੇ ਜਿਹੜੀਆਂ ਇੰਨੀਆਂ ਸਾਈਟਾਂ ਖੁੱਲ ਗਈਆਂ, ਮੰਨ ਲਓ ਕੈਨੇਡੀਅਨ ਪੀਜ਼ਾ ਹੋ ਗਿਆ, ਬਰਟਨ ਪੀਜ਼ਾ ਹੋ ਗਿਆ, ਜਾਂ ਕੋਈ ਵੀ ਬਹੁਤ ਸਾਈਟਾਂ ਹੈਗੀਆਂ ਬਹੁਤ।
ਮਤਲਬ ਬਹੁਤ ਤਰ੍ਹਾਂ ਦੇ ਲੋਕ, ਹਾਂ।
ਇਹ ਕਿਉਂ ਆਈਆਂ? ਜੇ ਆਪਾਂ ਖਾਂਦੇ ਆ, ਜੇ ਆਪਾਂ ਖਾਂਦੇ ਕਿਉਂ ਆ? ਆਪਾਂ ਆਪਣੇ ਬੱਚਿਆਂ ਨੂੰ ਉੱਥੇ ਲੈ ਕੇ ਜਾਂਦੇ ਆ ਵੀ ਆਪਾਂ ਮੰਨ ਲਓ ਬਰਗਰ ਖਵਾਉਂਦੇ ਆ ਜਾਂ ਪੀਜ਼ਾ ਖਵਾਉਂਦੇ ਆ ਆਪਾਂ, ਉਹ ਬੱਚੇ ਆਪਦਾ ਸਟੇਟਸ ਪਾ ਕੇ ਸ਼ੋਅ ਕਰਦੇ ਆ ਵੀ ਮੈਂ ਆਹ ਚੀਜ਼ ਖਾ ਰਿਹਾ, ਵੀ ਉਹ ਚੀਜ਼ ਜਦ ਕਿ ਉਹ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ।
ਵੀ ਅੱਜ ਆਪਾਂ ਆਹ ਖਾ ਰਿਹਾ। ਨਹੀਂ, ਬਹੁਤ ਹਾਨੀਕਾਰਕ।
ਕਿਉਂ ਆਪਾਂ ਬੱਚਿਆਂ ਨੂੰ ਉੱਥੇ ਲੈ ਕੇ ਜਾਂਦੇ ਹਾਂ ਤੇ ਬੱਚੇ ਖਾਂਦੇ ਆ, ਫਿਰ ਆਪਾਂ ਖਾਂਦੇ ਆ, ਠੀਕ ਆ, ਉਹ ਪ੍ਰੋਪਰਲੀ ਕਿਤੇ ਨਾ ਕਿਤੇ ਜਾ ਕੇ ਅੱਜ ਜਿਵੇਂ ਮੰਨ ਲਓ ਬੱਚੇ ਉਹ ਜਿਵੇਂ ਇੱਕ ਬਰਗਰ ਖਾਣਾ ਸ਼ੁਰੂ ਕਰਤਾ, ਫਿਰ ਦੋ ਖਾਣਾ, ਉਹਦੀ ਐਡਿਕਸ਼ਨ ਵਾਲੀ ਗੱਲ ਹੋ ਜਾਂਦੀ ਵੀ ਉਹ ਚੀਜ਼ਾਂ ਜਿਵੇਂ ਫਰੂਟ ਵਾਲੇ ਪਾਸਿਓਂ ਛੱਡ ਕੇ ਤੇ ਇੱਧਰ ਨੂੰ ਜ਼ਿਆਦਾ ਆ ਰਹੇ ਆ। ਫਰੂਟ ਹੈਗਾ, ਜੂਸ, ਕੋਈ ਵੀ ਚੀਜ਼ਾਂ ਮੰਨ ਲਓ ਤੁਸੀਂ ਨੈਚੁਰਲੀ ਚੀਜ਼ਾਂ ਹੈਗੀਆਂ, ਉੱਧਰ ਨੂੰ ਛੱਡ ਕੇ ਜਿਹੜਾ ਆਪਣਾ ਖਾਣਾ ਆਪਣਾ ਰੂਟੀਨ ਵਾਈਜ਼ ਇਹ ਬਣ ਗਿਆ, ਬਰਗਰ ਹੋ ਗਿਆ, ਪੀਜ਼ਾ ਹੋ ਗਿਆ, ਸਨੈਕ, ਮਤਲਬ ਜਿਹੜਾ ਤੁਸੀਂ ਕੋਕ ਕਹਿ ਰਹੇ ਹੋ, ਸਾਰੇ ਡਾਕਟਰ ਵੀ ਇਹ ਗੱਲ ਕਹਿੰਦੇ ਆ ਵੀ ਇਹ ਕੋਕ ਸਿਹਤ ਲਈ ਮਾੜਾ ਤੇ ਆਪਾਂ ਜ਼ਿਆਦਾ ਯੂਜ਼ ਕਰਦੇ।
ਬਿਲਕੁਲ।
ਹਰੇਕ ਤੁਸੀਂ ਦੇਖੋ, ਹਰੇਕ ਸਾਈਟ ਤੇ ਜਾ ਕੇ ਦੇਖੋ, ਨਾਲ ਆਫਰ ਲੱਗਾ ਹੁੰਦਾ। KFC ਹੈਗਾ, ਜੋ ਕੁਛ ਕੋਈ ਵੀ ਹੈਗਾ, ਜਿਹੜੀਆਂ ਇਹ ਸਾਈਟਾਂ ਹੈਗੀਆਂ, ਉਹ ਨਾਲ ਆਫਰ ਕੀ ਕਰਦੇ ਆ ਵੀ ਤੁਹਾਨੂੰ ਕੋਕ ਆ ਜਿਹੜਾ ਫ੍ਰੀ ਦਿੱਤਾ ਜਾਵੇ, ਫ੍ਰੀ।
ਫ੍ਰੀ ਫ੍ਰੀ ਦਿੱਤਾ ਜਾਊਗਾ।
ਤੇ ਜਦ ਕਿ ਉਹ ਜਿਹੜੀ ਚੀਜ਼ ਪਹਿਲੀ ਤਾਂ ਮਾੜੀ ਹੈਗੀ ਆ, ਦੂਜੀ ਨਾਲ ਆਫਰ ਕਰ ਰਹੇ ਆ ਵੀ ਆਹ ਉਹ ਚੀਜ਼ ਵੀ ਤੁਸੀਂ ਲਓ, ਉਹ ਉਦੋਂ ਜ਼ਿਆਦਾ ਮਾੜੀ ਹੈ।
ਨਹੀਂ, ਉਹਨਾਂ ਨੂੰ ਪਤਾ ਹੁੰਦਾ ਵੀ ਜੇ ਅਗਰ ਅਸੀਂ ਬਰਗਰ ਵਗੈਰਾ ਨਾਲ ਦੇ ਦੇ, ਆਫਰ ਦੇਤੀ ਨਾਲ ਕੋਕ ਦੀ, ਵੀ ਇਹ ਪੀਣਗੇ, ਉਦੋਂ ਬੱਚੇ ਛੇਤੀ ਇਹਨਾਂ ਦਾ ਡਾਈਜੈਸਟ ਹੋ ਜਾਊਗਾ, ਉਦੋਂ ਬਾਅਦ ਦੁਬਾਰਾ ਫੇਰ ਆ ਜਾਣਗੇ।
ਹਾਂ, ਦੁਬਾਰੇ ਫੇਰ ਆਉਣਗੇ।
ਇਹ ਕੁਦਰਤੀ ਆ ਨਾ।
ਇਹ ਚੀਜ਼ ਹੈ।
ਕਹਿੰਦੇ ਆ ਵੀ ਮਤਲਬ ਕੋਕ ਦੇ ਵਿੱਚ ਬੜਾ ਕਹਿੰਦੇ ਵੀ ਇੱਕ ਤੇਜ਼ਾਬੀ ਸਿਸਟਮ ਹੈਗਾ ਵੀ ਉਹ ਬਹੁਤ ਜਲਦੀ ਜਿਹੜੀ ਚੀਜ਼ ਜਦੋਂ ਆਪਾਂ ਖਾਂਦੇ ਆ ਉਹ ਅੰਦਰ ਜਾ ਕੇ ਉਹ ਡਾਈਜੈਸਟ ਕਰ ਦਿੰਦਾ।
ਹਾਂਜੀ ਹਾਂਜੀ, ਉਹ ਮਤਲਬ ਜਿਹੜੀ ਡਾਈਜੈਸਟ, ਜਿਹੜੀ ਤੁਸੀਂ ਚਲੋ ਡਾਈਜੈਸਟ ਵਾਲੀ ਤਾਂ ਤੁਹਾਡੀ ਮੈਂ ਗੱਲ ਨਾਲ, ਤੁਸੀਂ ਆਪਾਂ ਨੂੰ ਹਰੇਕ ਮਤਲਬ ਜਿਹੜਾ ਕੋਈ ਵੀ ਆ ਸਪੋਰਟਸ ਵਾਲਾ, ਤੁਸੀਂ ਦੇਖਿਆ ਲਾਸਟ ਟਾਈਮ ਰੋਨਾਲਡੋ ਦੀ ਇਹ ਵੀਡੀਓ ਬਹੁਤ ਵਾਇਰਲ ਹੋਈ ਸੀਗੀ, ਜਦੋਂ ਕਿ ਉਹਨੇ ਆਪਦੇ ਟੇਬਲ ਤੋਂ ਕੋਕ ਨੂੰ ਹਟਾਤਾ ਸੀਗਾ। ਤੇ ਜਿਹੜੀ ਉਹਦੀ ਮੇਨ ਜਿਹੜਾ ਬ੍ਰਾਂਡ ਐਂਬੈਸਡਰ, ਮਤਲਬ ਉਹਨਾਂ ਦਾ ਕੋਈ ਵੀ, ਉਹਨੂੰ ਇਹ ਚੀਜ਼ ਨਹੀਂ ਸੀਗੀ ਵੀ ਮੈਨੂੰ ਪੈਸਾ, ਉਹਨੂੰ ਇਹ ਚੀਜ਼ ਆ ਵੀ ਮੈਂ ਜਿਹੜੀ ਚੀਜ਼ ਦੀ ਸਿਹਤ ਦੇ ਰਿਹਾ ਉਹ ਮਾੜੀ ਆ, ਵੀ ਮੈਨੂੰ ਦੇਖ ਕੇ ਬੱਚੇ ਵੀ ਪੀਣਗੇ ਤੇ ਵੱਡੇ ਵੀ ਪੀਣਗੇ। ਉਹਨੂੰ ਉਹ ਜਿਹੜੀਆਂ ਬੋਤਲਾਂ ਚੱਕ ਕੇ ਉਹਨੇ ਸਾਈਡ ਤੇ ਕਰਤੀਆਂ ਸੀਗੀਆਂ। ਜਦੋਂ ਤੁਸੀਂ ਦੇਖੋ ਐਡੇ ਵੱਡੇ ਲੈਵਲ ਤੇ ਜਾ ਕੇ ਉਹਨਾਂ ਨੂੰ ਲੱਗ ਰਿਹਾ, ਕਿਉਂਕਿ ਉਹਨਾਂ ਦੇ ਤਾਂ ਇੱਕ ਮਤਲਬ ਚਾਰ ਚਾਰ ਪੰਜ ਪੰਜ ਤਾਂ ਡਾਕਟਰ ਹੋਣਗੇ, ਠੀਕ ਆ, ਤੇ ਉਹਨਾਂ ਦੇ ਨਾਲ ਜਿਹੜੇ ਟ੍ਰੇਨਰ ਵੀ ਕਿੰਨੇ ਜੁੜੇ ਹੋਣਗੇ, ਤਾਂ ਉਹਨਾਂ ਨੂੰ ਪਤਾ ਵੀ ਇਹ ਚੀਜ਼ ਦਾ ਸਿਹਤ ਪ੍ਰਤੀ ਕਿੰਨਾ ਹਾਨੀਕਾਰਕ ਆ ਜਾਂ ਕਿੰਨਾ ਉਹ ਮਤਲਬ ਆਪਾਂ ਨੂੰ ਖਰਾਬ ਕਰਦਾ।
ਇਹ ਚੀਜ਼ਾਂ ਦਾ ਵਰਲਡ ਲੈਵਲ ਦੇ ਉੱਪਰ ਵੀ ਇਸ ਚੀਜ਼ ਦਾ ਕਹਿੰਦੇ ਨੇ ਵੀ ਹਮੇਸ਼ਾ ਜ਼ਿਕਰ ਹੁੰਦਾ ਵੀ ਕੋਕ ਸਿਹਤ ਲਈ ਹਾਨੀਕਾਰਕ ਹੈਗਾ ਜਾਂ ਉਹਦੇ ਨਾਲ ਹੋਰ ਵੀ ਕਈ ਹੈਗੇ ਆ ਹਨਾ।
ਹਾਂਜੀ ਹਾਂਜੀ ਹਾਂਜੀ,
ਪਰ ਜਿਹੜੀਆਂ ਚੀਜ਼ਾਂ ਦਾ ਸਾਨੂੰ ਪਤਾ ਇੱਥੇ, ਅਸੀਂ ਉਹਨਾਂ ਚੀਜ਼ਾਂ ਨੂੰ ਵੀ ਜਾਣ ਬੁੱਝ ਕੇ ਪੀਂਦੇ ਆ। ਤੇ ਸਾਡੀ ਜਿਹੜੀ ਕਿ ਖਾਸ ਕਰਕੇ ਸਰਕਾਰ ਦੀ ਅਗਰ ਗੱਲ ਕਰੀਏ, ਉਹਨਾਂ ਦਾ ਵੀ ਬਹੁਤ ਘੱਟ ਧਿਆਨ ਆ, ਧਿਆਨ ਨਹੀਂ ਦਿੰਦੇ। ਪਿਛਲੇ ਦਿਨਾਂ ਦੀ ਮੈਂ ਗੱਲ ਕਰਾਂ, ਜਿਹੜੇ ਸਾਡੇ ਸਿਹਤ ਮਿਨਿਸਟਰ ਹੈਗੇ ਆ ਬਲਬੀਰ ਸਿੰਘ, ਉਹਨਾਂ ਵੱਲੋਂ ਵੀ ਇੱਕ ਮੈਸੇਜ ਦੇ ਰੂਪ 'ਚ ਕਹਿ ਸਕਦੇ ਵੀ ਅਜੇ ਪੱਕਾ ਤਾਂ ਨਹੀਂ ਕਿਹਾ ਵੀ ਸਕੂਲਾਂ ਦੇ ਵਿੱਚ ਕੰਟੀਨਾਂ ਬਣੀਆਂ ਹੁੰਦੀਆਂ ਜਾਂ ਕਾਲਜਾਂ ਬਣੀਆਂ ਦੇ ਵੀ ਉੱਥੇ ਜਿਹੜੇ ਸਟਿੰਗ ਜਾਂ ਐਨਰਜੀ ਜਿਹੜੇ ਡਰਿੰਕ ਉਹ ਨਹੀਂ ਵਿਕਣਗੇ। ਪਰ ਚਲੋ ਬਿਆਨ ਉਹਨਾਂ ਦਾ ਬਹੁਤ ਚੰਗਾ, ਸਵਾਗਤ ਕਰਦੇ ਆ ਜਿਹਦਾ ਵੀ ਚੰਗੀ ਗੱਲ ਆ ਉਹਨਾਂ ਨੂੰ ਬੱਚਿਆਂ ਨੂੰ ਉੱਥੋਂ ਚਲੋ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਇੱਥੇ ਅੰਦਰ ਤਾਂ ਨਾ ਪੀਣ।
ਹਾਂਜੀ ਹਾਂਜੀ
ਪਰ ਗੱਲ ਵਿੱਚ ਇਹ ਹੈਗੀ ਹੈ ਵੀ ਇਹਨੂੰ ਰੋਕਿਆ ਕਿਵੇਂ ਜਾਵੇ? ਰੋਕਿਆ ਤੇ ਇਸੇ ਹਿਸਾਬ ਨਾਲ ਜਾਊਗਾ ਨਾ, ਜੇ ਤੁਸੀਂ ਐਨਰਜੀ ਲੈਣੀ ਹੈ ਤਾਂ ਐਨਰਜੀ ਤੁਹਾਨੂੰ ਕਸਰਤ ਕਰਕੇ ਚੰਗੀ ਖੁਰਾਕ ਨੈਚੁਰਲੀ ਖਾ ਕੇ ਹੀ ਐਨਰਜੀ ਮਿਲਣੀ ਹੈ। ਹੋਰ ਵੀ ਤਾਂ ਤੁਸੀਂ ਜਿਵੇਂ ਤੁਸੀਂ ਦਹੀਂ, ਹੋਰ ਮੱਖਣ, ਲੱਸੀ, ਪਤਾ ਨਹੀਂ ਕੀ ਕੀ ਤੁਸੀਂ ਗਿਣਾਇਆ, ਹੋਰ ਛੋਲੇ, ਬਦਾਮ, ਬੜਾ ਕੁਛ ਹੈ ਨਾ।
ਹਾਂਜੀ, ਬਹੁਤ ਚੀਜ਼ਾਂ ਹੈਗੀਆਂ।
ਬਹੁਤ ਚੀਜ਼ਾਂ ਹੈਗੀਆਂ ਜਿਹੜੀਆਂ ਨੈਚੁਰਲੀ ਤੁਸੀਂ ਆਪਦੀ ਜਿਹੜੀ ਸਿਹਤ ਨੂੰ ਵਧੀਆ ਬਣਾ ਸਕਦੇ ਆ ਤੇ ਬਾਡੀ ਤੁਹਾਡੀ ਫਿੱਟ ਰਹਿ ਸਕਦੀ ਹੈ।
ਇਹਦੇ ਵਿੱਚ ਇਹ ਨਹੀਂ ਹੈਗਾ ਜੀ, ਜੇ ਆਪਾਂ ਮੰਨ ਲਓ ਜਿਹੜੇ ਪ੍ਰੋਡਕਟ ਮੰਨ ਲਓ ਤੁਸੀਂ ਯੂਜ਼, ਕਈ ਆਯੁਰਵੈਦਿਕ ਪ੍ਰੋਡਕਟ ਵੀ ਆਉਂਦੇ ਆ, ਹਰਬਲ, ਬਹੁਤ ਪ੍ਰੋਡਕਟ ਇਦਾਂ ਦੇ ਆਉਂਦੇ ਆ, ਜੇ ਤੁਸੀਂ ਯੂਜ਼ ਵੀ ਕਰਨਾ ਤਾਂ ਉਹ ਮਤਲਬ ਕਿਤੇ ਨਾ ਕਿਤੇ ਜਾ ਕੇ ਤੁਹਾਡੀ ਸਿਹਤ ਨੂੰ ਖਰਾਬ ਨਹੀਂ ਕਰਦੇ।
ਮਤਲਬ ਇਹ ਹੈ ਵੀ ਜੇ ਤੁਸੀਂ ਘਰੇ ਤਿਆਰ ਨਹੀਂ ਕਰ ਸਕਦੇ ਤਾਂ ਤੁਸੀਂ ਆਯੁਰਵੈਦਿਕ ਜਿਹੜੇ ਉਹ ਪ੍ਰੋਡਕਟ ਲੈ ਸਕਦੇ।
ਹਾਂਜੀ, ਉਹ ਲੈ ਸਕਦੇ ਆ, ਹਰਬਲ ਦੇ ਆਉਂਦੇ ਆ, ਆਯੁਰਵੈਦਿਕ ਉਹ ਬਹੁਤ ਚੀਜ਼ਾਂ ਇਦਾਂ ਦੀਆਂ, ਬਹੁਤ ਕੰਪਨੀਆਂ ਮਾਰਕੀਟ 'ਚ ਹੈਗੀਆਂ ਜਿਹੜੀਆਂ ਕਿ ਬਾਈ ਨੇਮ ਵੀ ਚੱਲਦੀਆਂ, ਉਹਨਾਂ ਦੇ ਵੀ ਉਹ ਜਿਹੜੇ ਪ੍ਰੋਡਕਟ ਬਣਾਉਂਦੀਆਂ ਵੀ ਉਹ ਕਿਤੇ ਨਾ ਕਿਤੇ ਜਾ ਕੇ ਤੁਹਾਡੀ ਸਿਹਤ ਨੂੰ ਉਹ ਜਿਵੇਂ ਮੰਨ ਲਓ ਦੂਜੇ ਖਰਾਬ ਕਰਦੇ, ਓਨਾ ਖਰਾਬ ਨਹੀਂ ਕਰਦੇ, ਮਤਲਬ ਉਹ ਉਹਨਾਂ ਦਾ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਫਾਇਦਾ।
ਆਯੁਰਵੈਦਿਕ ਉਹਨਾਂ ਦੇ ਮੁਕਾਬਲੇ ਸਲੋ ਕੰਮ ਕਰਦਾ ਤੇ ਚੰਗਾ ਕਰਦਾ।
ਅਸਲ ਮੇ ਬਰਾੜ ਸਾਹਿਬ, ਇੱਥੇ ਵੀ ਇੱਕ ਪੁਆਇੰਟ ਆ, ਸਲੋ ਤੇ ਕੋਈ ਜਾਣਾ ਹੀ ਨਹੀਂ ਚਾਹੁੰਦਾ। ਅਗਲਾ ਕਹਿੰਦਾ ਵੀ ਮੈਂ 2-4 ਦਿਨ ਖਾਵਾਂ ਤੇ ਮੇਰੇ ਜਿਹੜਾ ਮਸਲਾ ਉਹ ਚੀਜ਼।
ਵੀ ਉਹਦੇ ਮਤਲਬ ਮੈਂ ਮਸਲਾ ਜਿਹੜਾ ਪੂਰਾ ਬਣ ਜਾ।
ਹਾਂ, ਜੇ ਤੁਸੀਂ ਕਿਸੇ ਨੂੰ ਕਹੋਗੇ ਵੀ 2 ਕੁ ਮਹੀਨੇ ਲਾ ਲਓ ਤੁਸੀਂ, ਵੀ ਤੁਸੀਂ ਹੌਲੀ ਹੌਲੀ, ਉਹ ਕਹਿੰਦੇ ਨਹੀਂ, ਇੰਨਾ ਸਮਾਂ ਨਹੀਂ ਹੈਗਾ। ਵੀ ਮੇਰੇ ਜਿਹੜਾ ਮੇਰਾ ਫਲਾਨਾ ਫਰੈਂਡ ਸੀਗਾ ਯਾਰ, ਉਹਦੇ ਤਾਂ 15 ਕੁ ਦਿਨਾਂ 'ਚ ਹੀ ਐਂ ਹੋ ਗਿਆ, 20 ਕੁ ਦਿਨਾਂ 'ਚ ਹੀ ਐਂ ਹੋ ਗਿਆ।
15 ਕੰਮ
ਉਹ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਗਲਤ ਪਾਸੇ ਲੈ ਕੇ ਜਾਂਦੀਆਂ ਹੈਗੀਆਂ। ਮਤਲਬ ਮੇਰਾ ਕਹਿਣ ਦਾ ਭਾਵ ਇਹ ਸੀ, ਜੇ ਤੁਸੀਂ ਯੂਜ਼ ਹੀ ਕਰਨਾ, ਜੇ ਤੁਸੀਂ ਘਰੇ ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਤੁਸੀਂ ਬਣਾ ਨਹੀਂ ਸਕਦੇ ਕੁਛ, ਘਰੇ ਖਾ ਨਹੀਂ ਸਕਦੇ, ਜਾਂ ਤੁਹਾਡੇ ਘਰੇ ਦੁੱਧ ਪਾਣੀ ਨਹੀਂ ਹੈਗਾ, ਹਨਾ, ਤੇ ਤੁਸੀਂ ਮੰਨ ਲਓ ਉਦਾਂ ਦੇ ਪ੍ਰੋਡਕਟ ਯੂਜ਼ ਕਰੋ ਜਿਹੜੇ ਹਰਬਲ ਆ, ਜਿਹੜੇ ਆਯੁਰਵੈਦਿਕ ਆ, ਜਿਹੜੇ ਕਿਤੇ ਨਾ ਕਿਤੇ ਜਾ ਕੇ ਤੁਹਾਡੀ ਬਾਡੀ ਨੂੰ ਨੁਕਸਾਨ ਨਹੀਂ ਕਰਦੇ। ਪਰ ਉਹਨਾਂ ਦਾ ਰਿਜ਼ਲਟ ਸਲੋ ਆ, ਰਿਜ਼ਲਟ ਸਲੋ ਹੁੰਦਾ ਹੈਗਾ ਕਿਤੇ ਨਾ ਕਿਤੇ ਜਾ ਕੇ, ਪਰ ਉਹ ਤੁਹਾਡੀ ਬਾਡੀ ਨੂੰ ਖਰਾਬ ਨਹੀਂ ਕਰਦੇ।
ਕੋਈ ਤੁਸੀਂ ਮੈਸੇਜ ਦੇਣਾ ਚਾਹੋਗੇ ਤੁਸੀਂ ਜਿਹੜੇ ਨੌਜਵਾਨ ਖਾਸ ਕਰਕੇ ਜਿਹੜੇ
ਉਹਨਾਂ ਨੂੰ ਆਪਣਾ ਮੈਸੇਜ ਤਾਂ ਇਹੀ ਹੈ ਜੀ ਬਰਾੜ ਸਾਹਿਬ, ਮੇਨ ਤਾਂ ਤੁਸੀਂ ਵੀ ਆਪਦੇ ਸਰੀਰ ਵੱਲ ਪਹਿਲਾਂ ਤਾਂ ਧਿਆਨ ਦੇਣਾ ਸ਼ੁਰੂ ਕਰੋ, ਫਿਰ ਹੌਲੀ ਹੌਲੀ ਖੁਰਾਕ ਵੱਲ। ਪਹਿਲਾਂ ਤੁਸੀਂ ਗਰਾਊਂਡ ਜਾਂਦੇ ਹੋ, ਜੇ ਤੁਸੀਂ ਮੰਨ ਲਓ ਜਿਮ ਦੇ, ਇੱਕ ਗੱਲ ਇੱਥੇ ਇਹ ਵੀ ਆ, ਹਰੇਕ ਬੰਦਾ, ਹਰੇਕ ਨੌਜਵਾਨ, ਹਰੇਕ ਮੁੰਡਾ ਅੱਜ ਕੱਲ੍ਹ ਮਸਲ ਦਿਖਾਉਣ ਦੇ ਟਾਈਮ ਉਹਦੇ 'ਚ ਹੋਇਆ ਹੋਇਆ ਵੀ ਮੇਰਾ ਸਰੀਰ ਸੋਹਣਾ ਲੱਗੇ। ਤੁਸੀਂ ਫਿੱਟ ਰਹਿਣਾ ਤਾਂ ਤੁਹਾਨੂੰ ਗਰਾਊਂਡ ਵੀ ਫਿੱਟ ਕਰ ਸਕਦਾ। ਗਰਾਊਂਡ ਜਾਓਗੇ, ਸਵੇਰ ਉੱਠਣਾ ਸ਼ੁਰੂ ਕਰੋਗੇ, ਰਾਤ ਨੂੰ ਟਾਈਮ ਨਾਲ ਸੌਣਾ ਸ਼ੁਰੂ ਕਰੋਗੇ, ਮੋਬਾਈਲ ਨੂੰ ਛੱਡੋਗੇ ਤੇ ਹੌਲੀ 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 ਤੁਹਾਡਾ ਧਿਆਨ ਇੱਧਰ ਨੂੰ ਆਉਣਾ ਸ਼ੁਰੂ ਹੋ ਜਾਊਗਾ।
ਤੁਹਾਡੇ ਕੋਈ ਸੁਜੈਸ਼ਨ ਲੈਣੀ ਚਾਹੋਗੇ ਤਾਂ ਕਿਹੜੇ ਫੋਨ ਨੰਬਰ ਤੇ ਕੰਟੈਕਟ ਕਰਨਾ?
ਆਪਣਾ ਮੇਰਾ ਨੰਬਰ ਜੀ 9815472942 ਆ। ਜੇ ਕਿਸੇ ਨੂੰ ਕਿਤੇ ਮਤਲਬ ਕਿਸੇ ਨੇ ਕੋਈ ਗੱਲ ਵੀ ਕਰਨੀ ਆ ਫਿਟਨੈਸ ਲੈਵਲ ਤੇ, ਕੋਈ ਐਕਸਰਸਾਈਜ਼ ਦੇ ਲਈ, ਕੋਈ ਖਾਦ ਖੁਰਾਕ ਦੇ ਲਈ, ਕੋਈ ਕੋਈ ਚੀਜ਼ ਦੇ ਲਈ, ਆਪਾਂ 24 ਘੰਟੇ ਹਾਜ਼ਰ ਹਾਂ ਇਸ।
ਬਿਲਕੁਲ, ਇਹਨਾਂ ਨੇ ਆਪਣਾ ਨੰਬਰ ਵੀ ਤੁਹਾਨੂੰ ਬੋਲ ਦਿੱਤਾ ਹੈਗਾ। ਦੋਸਤੋ, ਮੈਂ ਦੁਬਾਰਾ ਫਿਰ ਤੁਹਾਨੂੰ ਇਹੀ ਬੇਨਤੀ ਕਰੂੰਗਾ, ਮੈਂ ਪਰਿਵਾਰਾਂ ਨੂੰ ਵੀ ਬੇਨਤੀ ਕਰੂੰਗਾ ਜਿਨ੍ਹਾਂ ਦੇ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ ਹੈਗੇ ਆ ਜਾਂ ਕਾਲਜਾਂ 'ਚ ਪੜ੍ਹਦੇ ਹੈਗੇ ਆ, ਤੁਸੀਂ ਆਪਣੇ ਬੱਚਿਆਂ ਵੱਲ ਧਿਆਨ ਦੇਵੋ। ਜਿਹੜਾ ਮੁੱਢਲਾ ਕਹਿੰਦੇ ਨੇ ਵੀ ਇੱਕ ਨਸ਼ੇ ਦੇ ਰੂਪ ਦੇ ਵਿੱਚ ਜਿਹੜੇ ਡਰਿੰਕ ਹੈ, ਜਿਹੜੇ ਐਨਰਜੀ ਡਰਿੰਕ ਲੈ ਰਹੇ ਬੱਚੇ, ਤੇ ਉਹ ਆਪਣੇ ਆਮ ਲੋਕਾਂ ਨੂੰ ਬਹੁਤ ਘੱਟ ਪਤਾ, ਖਾਸ ਕਰਕੇ ਪੇਂਡੂ ਲੋਕਾਂ ਨੂੰ, ਉਹਨਾਂ ਤੋਂ ਬਚਾਉਣ ਦੀ ਲੋੜ ਹੈਗੀ ਹੈ। ਜਿਹਦੇ ਵਿੱਚ ਸਟਿੰਗ ਹੈਗਾ, ਹਿੱਲ ਹੈਗਾ, ਰੈੱਡ ਬੁੱਲ ਹੈਗਾ, ਇਹਨਾਂ ਤੋਂ ਬਚਾਓ ਤੇ ਇਹ ਨਾ ਪੀਣ ਦੇਵੋ। ਜੇਕਰ ਉਹ ਕੁਝ ਪੀਣਾ ਚਾਹੁੰਦੇ ਆ ਤੇ ਘਰ ਉਹਨਾਂ ਨੂੰ ਸ਼ਿਕੰਜੀ ਵੀ ਬਣਾ ਕੇ ਦੇ ਦਿਓ ਜਾਂ ਕੋਈ ਹੋਰ ਵੀ ਕਈ ਤਰ੍ਹਾਂ ਦੇ ਜੂਸ ਹੈਗੇ।
ਬਰਾੜ ਸਾਹਿਬ, ਜਿਹੜੇ ਦੂਸਰੇ ਪ੍ਰੋਡਕਟ ਹੈਗੇ ਆ, ਜਿਵੇਂ ਕੋਈ ਪ੍ਰੋਟੀਨ ਜਾਂ ਕੋਈ ਪੋਸਟ ਵਰਕਆਊਟ ਆ ਜਾਂ ਪ੍ਰੀ ਵਰਕਆਊਟ ਆ, ਉਹਨਾਂ ਤੇ ਵੀ ਥੋੜਾ ਗੁਰੇਜ਼ ਕਰਨ।
ਬਿਲਕੁਲ, ਜਿਹੜੀ ਤੁਸੀਂ ਆਰਟੀਫਿਸ਼ੀਅਲ ਜਿਹੜੀਆਂ ਪ੍ਰੋਡਕਟ ਆਉਂਦੇ ਆ, ਜਿਹੜੇ ਮਸ਼ਹੂਰੀਆਂ ਆਉਂਦੀਆਂ, ਫੇਸਬੁੱਕ ਤੇ ਆਉਂਦੀਆਂ, ਇੰਸਟਾਗ੍ਰਾਮ ਤੇ ਆਉਂਦੀਆਂ, ਇਹਨਾਂ ਤੋਂ ਗੁਰੇਜ਼ ਕਰੋ। ਤੇ ਤਾਂ ਕਰਕੇ ਜਿਹੜੇ ਆਪਣੇ ਬੱਚੇ ਆ, ਆਪਣਾ ਪੰਜਾਬ ਆ ਨਵਾਂ ਨਰੋਆ ਬਣ ਸਕਦਾ, ਬਚ ਸਕਦੇ ਹੈਗੇ ਆ। ਹਾਂਜੀ, ਤੁਸੀਂ ਕੁਛ?
ਇੱਕ ਹੋਰ ਜਿਹੜਾ ਤੁਸੀਂ ਹੁਣ ਨਾ ਲਾਸਟ ਆਪਾਂ ਦੇਖਦੇ, ਸਾਰੇ ਹੀ ਦੇਖਦੇ ਆ ਸੋਸ਼ਲ ਮੀਡੀਆ ਤਾਂ, ਇੱਕ ਭਸਮਾਂ ਬਾਰੇ ਜਿਹੜਾ ਮਤਲਬ ਗਿਆਨ ਵੰਡਿਆ ਜਾ ਰਿਹਾ ਵੀ ਭਸਮਾਂ ਆਹ ਚੀਜ਼ ਬਣਾ ਲਓ ਜੀ, ਏਦਾਂ ਹੋ ਜਾਊਗਾ, ਤੁਹਾਡੇ ਚ ਐਂ ਪਾਵਰ ਆ ਜਾਊ, ਤੁਸੀਂ ਐਂ ਕਰ ਦੋਗੇ। ਉਹਨਾਂ ਤੋਂ ਬਚਣ ਦੀ ਲੋੜ। ਬਚਣ ਦੀ ਕਿਉਂ ਲੋੜ ਆ? ਉਹਦੇ ਵਿੱਚ ਪਾ ਕੇ ਉਹ ਕੀ ਦਿੰਦੇ ਆ ਜਾਂ ਉਹ ਕੀ ਖਵਾਈ ਜਾਂਦੇ ਆ ਜਾਂ ਕਿੱਦਾਂ ਦੀਆਂ ਉਹ ਗਰਮ ਚੀਜ਼ਾਂ ਬਹੁਤ ਜ਼ਿਆਦੇ ਆ ਤੇ ਆਪਾਂ ਜਿਹੜੇ
ਜਿਹੜੀਆਂ ਸਾਡੇ ਸਰੀਰ ਤੇ ਬਹੁਤ ਜ਼ਿਆਦਾ ਮਤਲਬ ਇਫੈਕਟ ਕਰਦੀਆਂ।
ਹਾਂ, ਨੁਕਸਾਨ।
ਬਾਰ-ਬਾਰ ਉਹੀ ਕਹਾਂਗੇ ਬੱਚੋ, ਸੋਸ਼ਲ ਮੀਡੀਆ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਝੂਠ ਜਿਹੜਾ ਪੇਸ਼ ਕੀਤਾ ਜਾ ਰਿਹਾ ਹੈਗਾ, ਉਹਨੂੰ ਮਤਲਬ ਪਤਾ ਨਹੀਂ ਆਪਾਂ ਨੂੰ ਉਹਨਾਂ ਵਿੱਚ ਕੀ ਪਾਇਆ ਹੁੰਦਾ ਤੇ ਜਿਹੜੀ ਚੀਜ਼ ਵਿਖਾਈ ਜਾਂਦੀ ਹੈ, ਉਹ ਤੋਂ ਬਾਅਦ ਵਿੱਚ ਇਹੀ ਪਤਾ ਲੱਗਦਾ ਵੀ ਬੰਦਾ ਤਾਂ ਖਤਮ, ਜਾਂ ਸਰੀਰ ਪੱਧਰ ਤੇ ਵੈਸੇ ਵੀ ਚਲਿਆ ਗਿਆ, ਉਂਝ ਵੀ ਕਈ ਵਾਰ ਦੁਨੀਆ ਤੋਂ ਵੀ ਚਲੇ ਜਾਂਦੇ ਆ। ਬਚਣ ਦੀ ਲੋੜ ਹੈ। ਪਰਿਵਾਰਾਂ ਨੂੰ ਬੇਨਤੀ, ਆਪਣੇ ਬੱਚਿਆਂ ਵੱਲ ਖਾਸ ਖਿਆਲ ਰੱਖੋ, ਆਪਣੇ ਬੱਚਿਆਂ ਨੂੰ ਨਵੇਂ ਤੇ ਨਰੋਏ ਬਣਾਉਣ ਲਈ ਘਰ ਦੀ ਖੁਰਾਕ ਦੇਵੋ। ਤੇ ਰਾਜ ਬਰਾੜ ਉਹਨਾਂ ਨੇ ਤੁਹਾਨੂੰ ਆਪਣਾ ਨੰਬਰ ਦੱਸ ਦਿੱਤਾ ਹੈਗਾ, ਜੇ ਕਿਸੇ ਨੇ ਫਿਟਨੈਸ ਦੇ ਰੂਪ ਵਿੱਚ ਇਹਨਾਂ ਨਾਲ ਕੰਟੈਕਟ ਕਰਨਾ ਹੋਵੇ ਜਾਂ ਕੋਈ ਰਾਏ ਲੈਣੀ ਹੋਵੇ ਤਾਂ ਇਹਨਾਂ ਦੇ ਫੋਨ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਮੈਂ ਉਮੀਦ ਕਰਦਾ ਸਾਡੀ ਜਿਹੜੀ ਵੱਖਰੀ ਪਹਿਲ ਨੂੰ, ਇਸ ਵੱਖਰੀ ਗੱਲਬਾਤ ਨੂੰ ਤੁਸੀਂ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।